ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਵੱਡੀ ਅਪਡੇਟ ਲੈ ਕੇ ਤੋਂ ਹਾਜ਼ਰ ਹੋਏ ਹਾਂ। ਪਿਤਾ ਚਲਾਉਂਦਾ ਸੀ ਆਟੋ ਤੇ ਧੀ ਨੇ ਅਜਿਹਾ ਜ਼ਿੰਦਗੀ ਦੇ ਵਿੱਚ ਇੱਕ ਮੁਕਾਮ ਹਾਸਲ ਕਰ ਲਿਆ। ਕੀ ਅਪਡੇਟ? ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਧੀ ਭਾਰਤੀ ਸੰਸਕਾਰਾਂ ਦੇ ਵਿੱਚ ਮਾਂ-ਪਿਓ ਦੀਆਂ ਅੱਖਾਂ ਦਾ ਤਾਰਾ ਹੁੰਦੀ ਹੈ। ਧੀ ਸਿਰਫ ਇੱਕ ਪਰਿਵਾਰ ਦਾ ਹਿੱਸਾ ਨਹੀਂ, ਸਗੋਂ ਸਮਾਜ ਦੀ ਮਜ਼ਬੂਤੀ ਦਾ ਆਧਾਰ ਵੀ ਹੈ। ਉਹ ਮਿੱਠੇ ਬੋਲ, ਸਹਿਣਸ਼ੀਲਤਾ ਤੇ ਮਮਤਾ ਦੀ ਮੂਰਤ ਹੁੰਦੀ ਹੈ। ਧੀ ਆਪਣੇ ਮਾਪਿਆਂ ਲਈ ਸਦਾ ਆਨੰਦ ਦਾ ਸਰੋਤ, ਜਦਕਿ ਵਿਆਹ ਤੋਂ ਬਾਅਦ ਇੱਕ ਨਵੇਂ ਪਰਿਵਾਰ ਦੀ ਸ਼ਾਨ ਵੀ ਬਣਦੀ ਹੈ। ਸਮਾਜ ਨੂੰ ਧੀਆਂ ਦੇ ਹੱਕਾਂ ਤੇ ਸਵੈ ਨਿਰਭਰਤਾ ਵੱਲ ਧਿਆਨ ਦੇਣਾ ਚਾਹੁਣਾ ਤੇ ਸਮਾਨ ਮੌਕੇ ਪ੍ਰਦਾਨ ਕਰਨਾ ਸਮਾਜਿਕ ਤਰੱਕੀ ਦਾ ਅਸਲ ਰਾਹ ਵੀ ਹੈ ਤੇ ਇੱਕ ਆਸ਼ੀਰਵਾਦ ਹੈ ਜਿਸ ਦਾ ਮਾਣ ਫੌਜ ਵਿੱਚ ਜਾਣ ਦੇ ਰਾਹ ਖੋਲ੍ਹ ਦਿੱਤੇ ਨੇ। ਇਹ ਸ਼ਬਦ ਮਹਿਲਾ ਕੈਡਿਟ charnpreet Kaur ਦੇ ਘਰ 'ਚ ਇਕੱਠੇ ਹੋਏ ਪਿੰਡ ਵਾਸੀਆਂ ਤੋਂ ਸੁਣਨ ਨੂੰ ਮਿਲੇ। ਉਹ ਸਵੇਰੇ ਸਵੇਰੇ ਆਪਣਾ ਕੰਮਕਾਰ ਛੱਡ ਕੇ ਭਾਰਤੀ ਏਅਰ ਫੋਰਸ ਅਕੈਡਮੀ ਵਿੱਚ ਚੁਣੀ ਗਈ charnpreet Kaur ਦੇ ਮਾਤਾ-ਪਿਤਾ ਨੂੰ ਵਧਾਈਆਂ ਦੇਣ ਆਏ ਸਨ। ਖੁਸ਼ੀ ਦੇ ਮਾਹੌਲ ਦੇ ਵਿੱਚ charnpreet Kaur ਦੇ ਮਾਤਾ ਕੁਲਵੰਤ ਕੌਰ ਭਾਵੁਕ ਵੀ ਹੋਏ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹ ਰੋ ਪਏ। ਉਹਨਾਂ ਦੱਸਿਆ ਕਿ ਮੈਂ ਕਿੰਨੀ ਖੁਸ਼ ਹਾਂ ਕਿ ਦੱਸ ਨਹੀਂ ਸਕਦੀ। ਮੇਰੀ ਧੀ ਨੇ ਇੱਥੋਂ ਤੱਕ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਹੈ। Charnpreet Kaur Punjab ਦੇ ਕੁਰਾਲੀ ਨੇੜਲੇ ਪਿੰਡ ਚਨਾਲੋਂ ਦੇ ਰਹਿਣ ਵਾਲੇ ਹਨ। ਉਹਨਾਂ ਦੀ ਚੋਣ ਭਾਰਤੀ ਏਅਰ ਫੋਰਸ ਅਕੈਡਮੀ ਦੇ ਵਿੱਚ ਪ੍ਰੀ ਕਮਿਸ਼ਨ ਸਿਖਲਾਈ ਲਈ ਹੋਈ ਹੈ। ਉਹਨਾਂ ਨੇ ਭਾਰਤੀ ਏਅਰ ਫੋਰਸ ਅਕੈਡਮੀ ਲਈ ਹੋਈ ਐਫਕੈਟ 2024 ਦੀ ਪ੍ਰੀਖਿਆ ਵਿੱਚ ਦੇਸ਼ ਭਰ ਦੇ ਵਿੱਚੋਂ 192 ਚੋਂ ਚੌਥਾ ਰੈਂਕ ਹਾਸਲ ਕੀਤਾ ਹੈ। Charnpreet Kaur ਦੇ ਪਿਤਾ ਹਰਮਿੰਦਰ ਸਿੰਘ ਆਟੋ ਡਰਾਈਵਰ ਹਨ। ਘਰ ਦਾ ਸਾਰਾ ਖਰਚਾ ਪਿਤਾ ਹਰਮਿੰਦਰ ਸਿੰਘ ਦੇ ਸਿਰ ਤੇ। Charnpreet Kaur ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ, ਸਾਨੂੰ ਤਿੰਨਾਂ ਬੱਚਿਆਂ ਨੂੰ ਕੁਰਾਲੀ ਦੇ ਸਭ ਤੋਂ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਇਆ ਗਿਆ ਸੀ, ਫਿਰ ਵੀ ਮੈਂ ਏਅਰ ਫੋਰਸ ਦੇ ਵਿੱਚ ਜਾਣਾ ਸੀ। ਇਸ ਉੱਤੇ ਕਦੇ ਕਿਸੇ ਨੇ ਕੋਈ ਰੋਕ ਟੋਕ ਨਹੀਂ ਕੀਤੀ। ਮੇਰੇ ਘਰਦਿਆਂ ਤੋਂ ਕਦੇ ਇਹ ਸੁਣਨ ਨੂੰ ਨਹੀਂ ਮਿਲਿਆ ਕਿ ਤੂੰ ਕੁੜੀ ਹੈ, ਤੂੰ ਫੌਜ 'ਚ ਨਹੀਂ ਜਾ ਸਕਦੀ। ਮਾਂ ਦੀ ਬਿਮਾਰੀ ਬਣੀ ਸੀ ਚਰਨਪ੍ਰੀਤ ਦਾ ਹੌਸਲਾ। Charnpreet Kaur ਨੇ ਉਹ ਵੀ ਸਮਾਂ ਦੇਖਿਆ ਜਦੋਂ ਉਹਨਾਂ ਦੇ ਮਾਤਾ ਕੁਲਵੰਤ ਕੌਰ ਕਰੰਟ ਲੱਗਣ ਕਾਰਨ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਗਏ ਸਨ। ਮਾਤਾ ਕੁਲਵੰਤ ਕੌਰ ਕਹਿੰਦੇ ਹਨ, ਅੱਜ ਜਦੋਂ ਮੇਰੀ ਧੀ ਦੇ ਸੁਪਨੇ ਪੂਰੇ ਹੋਏ ਹਨ ਤਾਂ ਮੈਨੂੰ ਕੋਈ ਸ਼ਿਕਵਾ ਨਹੀਂ ਹੈ। ਮੈਂ ਆਪਣੀ ਧੀ ਲਈ ਕੁਝ ਕਰ ਨਹੀਂ ਸਕੀ। ਅੱਜ ਖੁਸ਼ੀ ਵੇਲੇ ਮੇਰੀਆਂ ਅੱਖਾਂ 'ਚੋਂ ਅੱਥਰੂ ਵੀ ਇਸੇ ਕਰਕੇ ਆ ਰਹੇ ਹਨ ਕਿ ਮੈਂ ਆਪਣੀ ਧੀ ਨੂੰ ਸੰਭਾਲਦੇ ਮੈਨੂੰ ਦੇਖਿਆ, ਹੁਣ ਉਹ ਆਪਣੇ ਪੈਰਾਂ ਉੱਤੇ ਖੜ੍ਹੀ ਹੋ ਗਈ ਹੈ। ਉਹ ਕਹਿੰਦੇ ਹਨ, ਮੈਨੂੰ ਹਮੇਸ਼ਾ ਲੱਗਦਾ ਸੀ ਕਿ ਅਸੀਂ ਆਪਣੇ ਬੱਚਿਆਂ ਲਈ ਓਨਾ ਨਹੀਂ ਕਰਦੇ ਜਿੰਨਾ ਹੋਰ ਮਾਪੇ ਕਰਦੇ ਨੇ, ਪਰ ਅੱਜ ਨਤੀਜੇ ਸਾਹਮਣੇ ਨੇ। Charnpreet Kaur ਦੀ ਏਅਰ ਫੋਰਸ ਦੇ ਵਿੱਚ ਜਾਣ ਦੀ ਸਾਰੀ ਟ੍ਰੇਨਿੰਗ ਮੋਹਾਲੀ ਦੇ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਦੇ ਵਿੱਚ ਹੋਈ ਹੈ। ਸਕੂਲੀ ਪੜ੍ਹਾਈ ਖਤਮ ਕਰਨ ਤੋਂ ਬਾਅਦ Charnpreet Kaur ਨੇ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਦਾ ਦਾਖਲਾ ਟੈਸਟ ਪਾਸ ਕੀਤਾ ਤੇ ਫਿਰ 3 ਸਾਲ ਮੋਹਾਲੀ ਦੇ ਵਿੱਚ ਰਹਿ ਕੇ ਹੀ ਟ੍ਰੇਨਿੰਗ ਕੀਤੀ। ਮੋਹਾਲੀ ਦੀ ਇੱਕ ਹੋਰ ਜਿਹੜੀ ਹੈ ਲੜਕੀ ਹੈ, ਉਹ ਉਸ ਦੀ ਵੀ ਚੋਣ ਹੋਈ ਹੈ। ਮਹਿਕ ਦਰਿਆ ਦੀ ਵੀ ਚੋਣ ਹੋਈ ਹੈ। ਏਅਰ ਫੋਰਸ ਅਕੈਡਮੀ ਲਈ ਮਹਿਕ ਦਰਿਆ ਦੀ ਵੀ ਚੋਣ ਹੋਈ ਹੈ। ਏਅਰ ਫੋਰਸ ਅਕੈਡਮੀ ਲਈ ਚੁਣੀਆਂ ਗਈਆਂ ਕੁੜੀਆਂ ਦੇ ਵਿੱਚ ਪੰਜਾਬ ਦੀ ਇੱਕ ਹੋਰ ਕੁੜੀ ਵੀ ਹੈ। ਮੋਹਾਲੀ ਦੇ ਨੇੜਲੇ ਸ਼ਹਿਰ ਖਰੜ ਦੀ ਰਹਿਣ ਵਾਲੀ ਮਹਿਕ ਦਰਿਆ ਨੇ ਵੀ ਇਹ ਮੱਲ ਮਾਰੀ ਹੈ। ਮਹਿਕ ਦਹੀਆ ਨੇ ਵੀ ਐਫਕੈਟ ਪ੍ਰੀਖਿਆ ਦੇ ਵਿੱਚ 23ਵਾਂ ਇੰਸਟੀਚਿਊਟ ਦੀਆਂ ਵਿਦਿਆਰਥਣਾਂ ਹਨ। ਮਹਿਕ ਦਹੀਆ ਦਾ ਜਨਮ ਹਰਿਆਣਾ ਦੇ ਸੋਨੀਪਤ ਦਾ ਹੈ। ਉਹ ਬਚਪਨ ਤੋਂ ਪੰਜਾਬ ਦੇ ਮੋਹਾਲੀ ਸ਼ਹਿਰ ਦੇ ਵਿੱਚ ਰਹੇ। ਤਿੰਨ ਵਾਰ ਫੇਲ ਹੋ ਕੇ ਪਾਸ ਹੋਣਾ ਤੁਹਾਨੂੰ ਵੱਖਰਾ ਸਕੂਨ ਦਿੰਦਾ ਹੈ। ਏਅਰ ਫੋਰਸ ਦੀ ਪ੍ਰੀਖਿਆ ਪਾਸ ਕਰਨ ਲਈ ਮੇਰੀ ਇਹ ਤੀਸਰੀ ਕੋਸ਼ਿਸ਼ ਸੀ। ਇਸ ਵਾਰ ਦਿਨ ਰਾਤ ਦੀ ਸਖਤ ਮਿਹਨਤ ਤੋਂ ਬਾਅਦ ਮੈਂ ਪ੍ਰੀਖਿਆ ਪਾਸ ਕਰਨ ਦੇ ਵਿੱਚ ਸਫਲ ਹੋਈ ਹਾਂ। ਮਹਿਕ ਦੀ ਮਾਤਾ ਨੇ ਵੀ ਉਹਨਾਂ ਨੂੰ ਸਖਤ ਮਿਹਨਤ ਕਰਵਾਈ ਹੈ। ਏਅਰ ਫੋਰਸ ਲਈ 12 ਕਿਲੋ ਵਜ਼ਨ ਘਟਾਇਆ। ਮਹਿਕ ਦੱਸਦੇ ਹਨ, ਭਾਰਤੀ ਏਅਰ ਫੋਰਸ ਦੇ ਵਿੱਚ ਚੋਣ ਲਈ ਮਾਨਸਿਕ ਤੇ ਸਰੀਰਕ ਸਿਖਲਾਈ ਦੋਵੇਂ ਬਹੁਤ ਜ਼ਰੂਰੀ ਨੇ। ਮੈਨੂੰ ਪੜ੍ਹਨ ਦਾ ਸ਼ੌਕ ਸੀ, ਮੇਰੇ ਲਈ ਪੜ੍ਹਾਈ ਔਖਾ ਕੰਮ ਨਹੀਂ ਸੀ। ਔਖਾ ਸੀ ਤਾਂ ਵਜ਼ਨ ਘਟਾਉਣਾ। ਪੜ੍ਹਾਈ ਦੇ ਨਾਲ ਨਾਲ ਸਰੀਰਕ ਤੌਰ ਤੇ ਫਿੱਟ ਹੋਣ ਲਈ ਮੈਂ 12 ਕਿਲੋ ਵਜ਼ਨ ਘਟਾਇਆ। ਮੈਂ ਕਹਿੰਦੇ ਹਨ, ਮੈਂ 12 ਕਿਲੋ ਕਹਿੰਦੇ ਹਨ, ਮੈਨੂੰ ਹਰ ਪੱਖ ਤੋਂ ਮਜ਼ਬੂਤ ਕਰਨ 'ਚ ਸਭ ਤੋਂ ਵੱਡਾ ਯੋਗਦਾਨ ਮੇਰੀ ਮਾਂ ਮਧੂਬਾਲਾ ਦਾ ਰਿਹਾ। ਉਹਨਾਂ ਦੀ ਸਖਤ ਸਿਖਲਾਈ ਨੇ ਮੈਨੂੰ ਅੱਜ ਇਸ ਮੁਕਾਮ ਤੱਕ ਪਹੁੰਚਾਇਆ ਹੈ। ਮਹਿਕ ਦਾ ਕਹਿਣਾ ਹੈ ਕਿ ਕੁੜੀਆਂ ਲਈ ਹੁਣ ਕੋਈ ਵੀ ਖੇਤਰ ਮੁਸ਼ਕਲ ਨਹੀਂ ਹੈ। ਮਹਿਕ ਦੀ ਮਾਤਾ ਮਧੂਬਾਲਾ ਕਹਿੰਦੇ ਨੇ, ਮੈਂ ਆਪਣੀ ਬੇਟੀ ਨੂੰ ਇਸ ਮੰਜ਼ਿਲ ਤੇ ਦੇਖਣਾ ਚਾਹੁੰਦੀ ਸੀ। ਮੈਨੂੰ ਪਤਾ ਸੀ ਕਦੇ-ਕਦੇ ਮੈਂ ਉਸ ਦੇ ਨਾਲ ਬਹੁਤ ਸਖਤੀ ਵੀ ਵਰਤਦੀ ਸੀ, ਪਰ ਉਹ ਜ਼ਰੂਰੀ ਸੀ। ਆਪਣੀ ਧੀ ਨੂੰ ਹਰ ਮੁਸ਼ਕਲ ਲਈ ਤਿਆਰ ਕਰਨਾ ਮੇਰਾ ਪਹਿਲਾ ਫਰਜ਼ ਸੀ, ਜਿਸ ਨੂੰ ਨਿਭਾਉਣ ਲਈ ਮੈਨੂੰ ਕਦੇ ਮਾਂ ਤੇ ਕਦੇ ਟ੍ਰੇਨਰ ਬਣਨਾ ਪਿਆ। ਆਪਣੀ ਬੇਟੀ ਨੂੰ ਜਿੰਮ ਕਰਵਾਉਣ ਲਈ ਮੈਂ ਖੁਦ ਵੀ ਉਸ ਦੇ ਨਾਲ ਜਿੰਮ ਸ਼ੁਰੂ ਕਰ ਦਿੱਤਾ ਸੀ। ਪੰਜਾਬ ਦੇ ਵਿੱਚ ਏਅਰ ਫੋਰਸ ਦੀ ਸਿਖਲਾਈ ਕਿਵੇਂ ਸੰਭਵ ਹੋਈ? ਦੋਵੇਂ ਮਹਿਲਾ ਕੈਡੇਟਾਂ ਨੇ BBC ਨੂੰ ਦੱਸਿਆ ਕਿ 3 ਸਾਲ ਦੀ ਟ੍ਰੇਨਿੰਗ ਦੌਰਾਨ ਸਾਡਾ ਕੋਈ ਖਰਚਾ ਨਹੀਂ ਹੋਇਆ। ਸਾਡੀ ਟ੍ਰੇਨਿੰਗ ਦਾ ਸਾਰਾ ਖਰਚਾ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਵੱਲੋਂ ਕੀਤਾ ਗਿਆ। ਟ੍ਰੇਨਿੰਗ ਦੌਰਾਨ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਵੱਲੋਂ ਸਾਰਾ ਖਰਚਾ ਕੀਤਾ ਜਾਂਦਾ ਰਿਹਾ। ਦੱਸਦੇ ਹਨ, ਸਕੂਲ ਸਮੇਂ ਤੱਕ ਮੈਨੂੰ ਨਹੀਂ ਪਤਾ ਸੀ ਕਿ ਮੈਂ ਏਅਰ ਫੋਰਸ ਦੇ ਵਿੱਚ ਜਾਵਾਂਗੀ, ਪਰ 12ਵੀਂ ਤੋਂ ਬਾਅਦ ਕਿਸੇ ਦੇ ਕਹਿਣ ਤੇ ਮੈਂ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਮੋਹਾਲੀ ਦੇ ਵਿੱਚ ਦਾਖਲੇ ਲਈ ਪ੍ਰੀਖਿਆ ਦੇ ਦਿੱਤੀ। ਮੇਰੀ ਚੋਣ ਹੋਈ ਤਾਂ 3 ਸਾਲ ਸਾਡਾ ਇੱਥੇ ਰਹਿਣਾ, ਖਾਣਾ ਪੀਣਾ, ਟ੍ਰੇਨਿੰਗ, ਹਰ ਕੰਮ ਮੁਫਤ ਹੋਇਆ। ਇਹ ਅਦਾਰਾ ਨਾ ਹੁੰਦਾ ਤਾਂ ਸ਼ਾਇਦ ਅੱਜ ਮੈਂ ਵੀ ਆਪਣਾ ਸੁਪਨਾ ਪੂਰਾ ਨਾ ਕਰ ਪਾਉਂਦੀ। ਹੁਣ ਮੈਂ ਆਪਣੇ 3 ਸਾਲ ਟ੍ਰੇਨਿੰਗ ਦੇ ਪੂਰੇ ਕਰਨ ਮਗਰੋਂ ਇੱਥੇ ਹੋਰ ਵਿਦਿਆਰਥਣਾਂ ਨੂੰ ਟ੍ਰੇਨਿੰਗ ਵੀ ਦੇ ਰਹੀ ਹਾਂ। ਮਹਿਕ ਨੇ ਵੀ ਮੀਡੀਆ ਨੂੰ ਦੱਸਿਆ, ਮੈਂ ਕਾਮਰਸ ਦੀ ਵਿਦਿਆਰਥਣ ਸੀ, ਪਰ ਅੰਬਾਲਾ ਰਹਿੰਦੇ ਹੋਏ ਮੈਂ ਏਅਰ ਫੋਰਸ ਤੇ ਮਿਗ 24, ਰਾਫੇਲ, ਜੈਗੁਆਰ ਵਰਗੇ ਹਵਾਈ ਸੈਨਾ ਦੇ ਜਹਾਜ਼ਾਂ ਨੂੰ ਦੇਖਦੀ ਰਹਿੰਦੀ ਸੀ। ਮੇਰੇ ਮਨ ਦੇ ਵਿੱਚ ਸੀ ਮੈਂ ਅਜਿਹਾ ਕੁਝ ਕਰਨਾ, ਪਰ ਰਾਹ ਨਹੀਂ ਸੀ ਮਿਲ ਰਿਹਾ। ਫਿਰ ਇੱਕ ਦਿਨ ਅਚਾਨਕ ਮਾਈ ਭਾਗੋ ਇੰਸਟੀਚਿਊਟ ਤੋਂ ਫੋਨ ਆਇਆ ਕਿ ਮੈਂ ਦਾਖਲੇ ਲਈ ਅਪਲਾਈ ਕਰ ਦਿੱਤਾ। ਮੈਂ ਦਾਖਲਾ ਟੈਸਟ ਪਾਸ ਕਰ ਦਿੱਤਾ ਤੇ ਮੇਰਾ ਦਾਖਲਾ ਹੋ ਗਿਆ। ਗੱਲਬਾਤ ਦੌਰਾਨ ਮਹਿਕ ਦੱਸਦੇ ਹੋਏ ਕਹਿੰਦੇ ਨੇ, ਹੁਣ ਮੈਂ ਸੋਚਦੀ ਹਾਂ ਕਿ ਮੈਂ ਇੱਕ ਦਿਨ ਦੇਸ਼ ਦੀ ਰਾਸ਼ਟਰਪਤੀ ਬਣਨਾ ਹੈ। ਪਰਮਾਤਮਾ ਦੀ ਕਿਰਪਾ ਹੋਈ ਤਾਂ ਮੇਰਾ ਇਹ ਸੁਪਨਾ ਵੀ ਪੂਰਾ ਹੋਵੇਗਾ। ਕੁੜੀਆਂ ਲਈ ਏਅਰ ਫੋਰਸ ਦੇ ਜਾਣਾ ਕਿੰਨਾ ਮੁਸ਼ਕਲ ਹੈ? ਮਹਿਕ ਤੇ ਚਰਨ ਦੋਵਾਂ ਦਾ ਕਹਿਣਾ ਕਿ ਕੁੜੀਆਂ ਲਈ ਹੁਣ ਕੋਈ ਵੀ ਖੇਤਰ ਮੁਸ਼ਕਲ ਨਹੀਂ ਹੈ, ਬਸ ਤੁਹਾਡੇ ਵਿੱਚ ਅੱਗੇ ਵਧਣ ਦੀ ਲਗਨ ਹੋਣੀ ਚਾਹੀਦੀ ਹੈ। ਉਹਨਾਂ ਨੂੰ ਕਦੇ ਵੀ ਨਹੀਂ ਲੱਗਿਆ ਇਹ ਕੰਮ ਉਹਨਾਂ ਦਾ ਨਹੀਂ ਬਲਕਿ ਮੁੰਡਿਆਂ ਦਾ ਹੈ। ਉਹ ਕਹਿੰਦੀਆਂ ਹਨ, ਹੁਣ ਸਮਾਂ ਬਦਲ ਰਿਹਾ ਹੈ। ਮਾਪਿਆਂ ਨੂੰ ਪਿੰਡ ਵਾਲਿਆਂ ਤੋਂ ਆਪਣੀ ਧੀ ਦੀ ਪ੍ਰਾਪਤੀ ਬਾਰੇ ਪਤਾ ਲੱਗਿਆ। charnpreet Kaur ਦੇ ਮਾਤਾ ਕੁਲਵੰਤ ਕੌਰ ਦੱਸਦੇ ਨੇ, ਮੈਨੂੰ ਮੇਰੇ ਪਿੰਡ ਵਾਲਿਆਂ ਦੇ ਫੋਨ ਆਏ, ਤੁਹਾਡੀ ਬੇਟੀ ਦੀ ਫੋਟੋ ਸੋਸ਼ਲ ਮੀਡੀਆ ਤੇ ਆਈ ਹੈ। ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੈਂ ਕਿਹਾ ਮੈਨੂੰ ਫੋਟੋ ਭੇਜੋ।
ਉਹ ਭਾਵੁਕ ਹੋ ਕੇ ਕਹਿੰਦੇ, ਸਾਨੂੰ ਨਹੀਂ ਪਤਾ ਕਿ ਸਾਡੀ ਧੀ ਇੰਨਾ ਮਾਣ ਵਧਾਏਗੀ। ਉਸ ਦੀਆਂ ਫੋਟੋਆਂ ਅਖਬਾਰਾਂ ਦੇ ਵਿੱਚ ਲੱਗਣਗੀਆਂ, ਸੋਸ਼ਲ ਮੀਡੀਆ ਤੇ ਉਸ ਦੀਆਂ ਫੋਟੋਆਂ ਹੋਣਗੀਆਂ। ਮਹਿਕ ਤੇ ਮਧੂਬਾਲਾ ਕਹਿੰਦੇ ਨੇ, ਜਿਸ ਦਿਨ ਐਫਕੈਟ ਦਾ ਨਤੀਜਾ ਆਇਆ, ਸਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮਹਿਕ ਨੇ 23ਵਾਂ ਰੈਂਕ ਹਾਸਲ ਕੀਤਾ ਹੈ। ਅਸੀਂ ਵਾਰ-ਵਾਰ ਚੈੱਕ ਕਰ ਰਹੇ ਸੀ ਕਿ ਮਹਿਕ ਦਾ ਹੀ ਨਾਮ ਹੈ ਜਾਂ ਕਿਸੇ ਹੋਰ ਦਾ। ਲਗਾਤਾਰ ਚੈੱਕ ਕਰਨ ਤੋਂ ਬਾਅਦ ਸਾਨੂੰ ਯਕੀਨ ਆਇਆ, ਮੇਰੀ ਬੇਟੀ ਨੇ ਆਪਣਾ ਸੁਪਨਾ ਪੂਰਾ ਕਰ ਲਿਆ। ਪੰਜਾਬ ਦੇ ਸਿਆਸਤਦਾਨਾਂ ਨੇ ਵੀ ਇਸ ਨੂੰ ਵਧਾਈ ਦਿੱਤੀ ਹੈ। ਚਰਨਪ੍ਰੀਤ ਤੇ ਮਹਿਕ ਦੀ ਇਸ ਪ੍ਰਾਪਤੀ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ, ਅਕਾਲੀ ਆਗੂ ਬਿਕਰਮ ਮਜੀਠੀਆ ਤੇ ਐਮਪੀ ਹਰਸਿਮਰਤ ਬਾਦਲ ਨੇ ਵੀ ਉਹਨਾਂ ਦੇ ਪਰਿਵਾਰਾਂ ਨੂੰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਵਧਾਈਆਂ ਦਿੱਤੀਆਂ। ਚਰਨਪ੍ਰੀਤ ਕੌਰ ਤੇ ਮਹਿਕ ਦਹੀਆ ਅਗਲੇ ਸਾਲ ਜਨਵਰੀ 2025 ਤੋਂ ਏਅਰ ਫੋਰਸ ਅਕੈਡਮੀ ਡੁੰਡੀਗਲ ਤੇ ਤੇਲੰਗਾਨਾ ਵਿਖੇ ਪ੍ਰੀ ਕਮਿਸ਼ਨ ਸਿਖਲਾਈ ਸ਼ੁਰੂ ਕਰਨਗੇ। ਇੱਕ ਸਾਲ ਦੀ ਸਿਖਲਾਈ ਤੋਂ ਬਾਅਦ ਉਹ ਭਾਰਤੀ ਏਅਰ ਫੋਰਸ ਦੇ ਅਕਾਊਂਟ ਵਿਭਾਗ ਦੇ ਵਿੱਚ ਕਮਿਸ਼ਨ ਅਫਸਰ ਦੀਆਂ ਸੇਵਾਵਾਂ ਨਿਭਾਉਣ ਲਈ ਤਿਆਰ ਹੋਣਗੇ। ਕਮਿਸ਼ਨ ਅਫਸਰ ਦੀਆਂ ਸੇਵਾਵਾਂ ਨਿਭਾਉਣ ਲਈ ਤਿਆਰ ਹੋਣਗੇ। ਹੁਣ ਜਾਣਦੇ ਹਾਂ ਕਿਵੇਂ ਮਿਲਦਾ ਹੈ ਦਾਖਲਾ। ਟ੍ਰੇਨਿੰਗ ਲੈ ਰਹੇ ਵਿਦਿਆਰਥੀਆਂ ਨੂੰ ਸਾਲਾਨਾ ਟਿਊਸ਼ਨ ਫੀਸ ਭਰਨੀ ਪੈਂਦੀ ਹੈ, ਪਰ ਬਾਕੀ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਇਸ ਅਦਾਰੇ 'ਚ ਦਾਖਲੇ ਲਈ ਦਾਖਲਾ ਟੈਸਟ ਤੇ ਇੰਟਰਵਿਊ ਪਾਸ ਕਰਨਾ ਲਾਜ਼ਮੀ ਹੈ। ਐਨਡੀਏ ਪ੍ਰੈਪਰੇਟਰੀ ਵਿੰਗ ਵਾਲੇ ਬੱਚਿਆਂ ਦਾ ਟੈਸਟ ਜਨਵਰੀ ਮਹੀਨੇ ਤੇ ਗ੍ਰੈਜੂਏਟ ਐਂਟਰੀ ਵਾਲਿਆਂ ਦਾ ਟੈਸਟ ਮਈ ਮਹੀਨੇ ਦੇ ਵਿੱਚ ਹੁੰਦਾ ਹੈ। ਦਾਖਲਾ ਟੈਸਟ ਪਾਸ ਕਰਨ ਵਾਲੇ ਬੱਚਿਆਂ ਦੀ ਇੰਟਰਵਿਊ, ਮੈਡੀਕਲ ਟੈਸਟ ਤੇ ਫਿਜ਼ੀਕਲ ਟੈਸਟ ਦੇ ਆਧਾਰ ਤੇ ਮੈਰਿਟ ਲਿਸਟ ਤਿਆਰ ਕੀਤੀ ਜਾਂਦੀ ਹੈ। ਟ੍ਰੇਨਿੰਗ ਲੈ ਰਹੇ ਵਿਦਿਆਰਥੀਆਂ ਨੂੰ ਸਾਲਾਨਾ ਟਿਊਸ਼ਨ ਫੀਸ ਭਰਨੀ ਪੈਂਦੀ ਹੈ, ਪਰ ਬਾਕੀ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਅਦਾਰੇ ਦੇ ਡਾਇਰੈਕਟਰ ਜਸਬੀਰ ਸਿੰਘ ਸੰਧੂ ਨੇ ਦੱਸਿਆ ਕਿ ਨੈਸ਼ਨਲ ਡਿਫੈਂਸ ਅਕੈਡਮੀ ਦੇ ਵਿੱਚ ਹਰ ਸਾਲ 370 ਲੜਕਿਆਂ ਦੀ ਚੋਣ ਹੁੰਦੀ ਹੈ, ਜਦੋਂ ਕਿ ਲੜਕੀਆਂ ਦੀ ਗਿਣਤੀ 30 ਦੇ ਕਰੀਬ ਹੀ ਹੁੰਦੀ ਹੈ। ਕੁੜੀਆਂ ਲਈ ਮੌਕੇ ਘੱਟ ਹਨ, ਪਰ ਫਿਰ ਵੀ ਸਾਡੇ ਅਦਾਰੇ ਚੋਂ ਹਰ ਸਾਲ ਕੁੜੀਆਂ ਦੀ ਚੋਣ ਏਅਰ ਫੋਰਸ ਅਕੈਡਮੀ ਦੇ ਵਿੱਚ ਹੁੰਦੀ ਹੈ। ਉਹਨਾਂ ਦੱਸਿਆ ਕਿ ਹੁਣ ਤੱਕ ਮਾਈ ਭਾਗੋ ਇੰਸਟੀਚਿਊਟ ਦੀਆਂ 34 ਲੜਕੀਆਂ ਵੱਖ-ਵੱਖ ਆਰਮਡ ਫੋਰਸ ਅਕੈਡਮੀ ਦੇ ਵਿੱਚ ਜਾ ਚੁੱਕੀਆਂ ਨੇ। ਸੋ ਤੁਸੀਂ ਇਸ ਤੋਂ ਕੀ ਸਿੱਖਿਆ ਲਓਗੇ ਤੇ ਇਸ ਨੂੰ ਕਿਵੇਂ ਅੱਗੇ ਵਧਾਓਗੇ, ਧੀਆਂ ਦੇ ਨਾਲ ਕਿੰਨਾ ਸਾਂਝਾ ਕਰੋਗੇ, ਇਹ ਗੱਲ ਤੁਹਾਡੇ ਤੇ ਡਿਪੈਂਡ ਕਰਦੀ ਹੈ। ਅੱਗੇ ਸ਼ੇਅਰ ਕਰ ਦਿਓ ਤਾਂ ਜੋ ਸੋਸ਼ਲ ਮੀਡੀਆ ਤੇ ਨੱਚਣ ਨਾਲੋਂ ਇੱਥੇ ਆਪਣੇ ਜਿਹੜੇ ਕਿਸਮਤ ਅਜਮਾਉਣ ਬੱਚੇ ਤਾਂ ਬਹੁਤ ਮੁਕਾਮ ਵੱਡਾ ਹਾਸਲ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਵੱਡੀ ਅਪਡੇਟ ਲੈ ਕੇ ਤੋਂ ਹਾਜ਼ਰ ਹੋਏ ਹਾਂ। ਪਿਤਾ ਚਲਾਉਂਦਾ ਸੀ ਆਟੋ ਤੇ ਧੀ ਨੇ ਅਜਿਹਾ ਜ਼ਿੰਦਗੀ ਦੇ ਵਿੱਚ ਇੱਕ ਮੁਕਾਮ ਹਾਸਲ ਕਰ ਲਿਆ। ਕੀ ਅਪਡੇਟ? ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਧੀ ਭਾਰਤੀ ਸੰਸਕਾਰਾਂ ਦੇ ਵਿੱਚ ਮਾਂ ਪਿਓ ਦੀਆਂ ਅੱਖਾਂ ਦਾ ਤਾਰਾ ਹੁੰਦੀ ਹੈ। ਧੀ ਸਿਰਫ ਇੱਕ ਪਰਿਵਾਰ ਦਾ ਹਿੱਸਾ ਨਹੀਂ, ਸਗੋਂ ਸਮਾਜ ਦੀ ਮਜ਼ਬੂਤੀ ਦਾ ਆਧਾਰ ਵੀ ਹੈ। ਉਹ ਮਿੱਠੇ ਬੋਲ, ਸਹਿਣਸ਼ੀਲਤਾ ਤੇ ਮਮਤਾ ਦੀ ਮੂਰਤ ਹੁੰਦੀ ਹੈ। ਧੀ ਆਪਣੇ ਮਾਪਿਆਂ ਲਈ ਸਦਾ ਆਨੰਦ ਦਾ ਸਰੋਤ, ਜਦਕਿ ਵਿਆਹ ਤੋਂ ਬਾਅਦ ਇੱਕ ਨਵੇਂ ਪਰਿਵਾਰ ਦੀ ਸ਼ਾਨ ਵੀ ਬਣਦੀ ਹੈ। ਸਮਾਜ ਨੂੰ ਧੀਆਂ ਦੇ ਹੱਕਾਂ ਤੇ ਸਵੈ ਨਿਰਭਰਤਾ ਵੱਲ ਧਿਆਨ ਦੇਣਾ ਚਾਹੁਣਾ ਤੇ ਸਮਾਨ ਮੌਕੇ ਪ੍ਰਦਾਨ ਕਰਨਾ ਸਮਾਜਿਕ ਤਰੱਕੀ ਦਾ ਅਸਲ ਰਾਹ ਵੀ ਹੈ ਤੇ ਇੱਕ ਆਸ਼ੀਰਵਾਦ ਹੈ, ਜਿਸ ਦਾ ਮਾਣ ਫੌਜ ਵਿੱਚ ਜਾਣ ਦੇ ਰਾਹ ਖੋਲ੍ਹ ਦਿੱਤੇ ਨੇ।
ਇਹ ਸ਼ਬਦ ਮਹਿਲਾ ਕੈਡਿਟ charnpreet Kaur ਦੇ ਘਰ 'ਚ ਇਕੱਠੇ ਹੋਏ ਪਿੰਡ ਵਾਸੀਆਂ ਤੋਂ ਸੁਣਨ ਨੂੰ ਮਿਲੇ। ਉਹ ਸਵੇਰੇ ਸਵੇਰੇ ਆਪਣਾ ਕੰਮਕਾਰ ਛੱਡ ਕੇ ਭਾਰਤੀ ਏਅਰ ਫੋਰਸ ਅਕੈਡਮੀ ਵਿੱਚ ਚੁਣੀ ਗਈ charnpreet Kaur ਦੇ ਮਾਤਾ-ਪਿਤਾ ਨੂੰ ਵਧਾਈਆਂ ਦੇਣ ਆਏ ਸਨ। ਖੁਸ਼ੀ ਦੇ ਮਾਹੌਲ ਦੇ ਵਿੱਚ charnpreet Kaur ਦੇ ਮਾਤਾ ਕੁਲਵੰਤ ਕੌਰ ਭਾਵੁਕ ਵੀ ਹੋਏ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹ ਰੋ ਪਏ। ਉਹਨਾਂ ਦੱਸਿਆ ਕਿ ਮੈਂ ਕਿੰਨੀ ਖੁਸ਼ ਹਾਂ ਕਿ ਦੱਸ ਨਹੀਂ ਸਕਦੀ। ਮੇਰੀ ਧੀ ਨੇ ਇੱਥੋਂ ਤੱਕ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਹੈ। charnpreet Kaur Punjab ਦੇ ਕੁਰਾਲੀ ਨੇੜਲੇ ਪਿੰਡ ਚਨਾਲੋਂ ਦੇ ਰਹਿਣ ਵਾਲੇ ਹਨ। ਉਹਨਾਂ ਦੀ ਚੋਣ ਭਾਰਤੀ ਏਅਰ ਫੋਰਸ ਅਕੈਡਮੀ ਦੇ ਵਿੱਚ ਪ੍ਰੀ ਕਮਿਸ਼ਨ ਸਿਖਲਾਈ ਲਈ ਹੋਈ ਹੈ। ਉਹਨਾਂ ਨੇ ਭਾਰਤੀ ਏਅਰ ਫੋਰਸ ਅਕੈਡਮੀ ਲਈ ਹੋਈ ਐਫਕੈਟ 2024 ਦੀ ਪ੍ਰੀਖਿਆ ਵਿੱਚ ਦੇਸ਼ ਭਰ ਦੇ ਵਿੱਚੋਂ 192 ਚੋਂ ਚੌਥਾ ਰੈਂਕ ਹਾਸਲ ਕੀਤਾ ਹੈ। charnpreet Kaur ਦੇ ਪਿਤਾ ਹਰਮਿੰਦਰ ਸਿੰਘ ਆਟੋ ਡਰਾਈਵਰ ਹਨ। ਘਰ ਦਾ ਸਾਰਾ ਖਰਚਾ ਪਿਤਾ ਹਰਮਿੰਦਰ ਸਿੰਘ ਦੇ ਸਿਰ ਤੇ। charnpreet Kaur ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ, ਸਾਨੂੰ ਤਿੰਨਾਂ ਬੱਚਿਆਂ ਨੂੰ ਕੁਰਾਲੀ ਦੇ ਸਭ ਤੋਂ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਇਆ ਗਿਆ ਸੀ, ਫਿਰ ਵੀ ਮੈਂ ਏਅਰ ਫੋਰਸ ਦੇ ਵਿੱਚ ਜਾਣਾ ਸੀ। ਇਸ ਉੱਤੇ ਕਦੇ ਕਿਸੇ ਨੇ ਕੋਈ ਰੋਕ ਟੋਕ ਨਹੀਂ ਕੀਤੀ। ਮੇਰੇ ਘਰਦਿਆਂ ਕਦੇ ਇਹ ਸੁਣਨ ਨੂੰ ਨਹੀਂ ਮਿਲਿਆ ਕਿ ਤੂੰ ਕੁੜੀ ਆਂ। ਮਾਂ ਦੀ ਬਿਮਾਰੀ ਬਣੀ ਸੀ charnpreet ਦਾ ਹੌਸਲਾ। charnpreet Kaur ਨੇ ਉਹ ਵੀ ਸਮਾਂ ਦੇਖਿਆ ਜਦੋਂ ਉਹਨਾਂ ਦੇ ਮਾਤਾ ਕੁਲਵੰਤ ਕੌਰ ਕਰੰਟ ਲੱਗਣ ਕਾਰਨ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਗਏ ਸਨ। ਮਾਤਾ ਕੁਲਵੰਤ ਕੌਰ ਕਹਿੰਦੇ ਹਨ, ਅੱਜ ਜਦੋਂ ਮੇਰੀ ਧੀ ਦੇ ਸੁਪਨੇ ਪੂਰੇ ਹੋਏ ਹਨ ਤਾਂ ਮੈਨੂੰ ਕੋਈ ਸ਼ਿਕਵਾ ਨਹੀਂ ਹੈ। ਮੈਂ ਆਪਣੀ ਧੀ ਲਈ ਕੁਝ ਕਰ ਨਹੀਂ ਸਕੀ। ਅੱਜ ਖੁਸ਼ੀ ਵੇਲੇ ਮੇਰੀਆਂ ਅੱਖਾਂ 'ਚੋਂ ਅੱਥਰੂ ਵੀ ਇਸੇ ਕਰਕੇ ਆ ਰਹੇ ਹਨ ਕਿ ਮੈਂ ਆਪਣੀ ਧੀ ਨੂੰ ਸੰਭਾਲਦੇ ਮੈਨੂੰ ਦੇਖਿਆ, ਹੁਣ ਉਹ ਆਪਣੇ ਪੈਰਾਂ ਉੱਤੇ ਖੜ੍ਹੀ ਹੋ ਗਈ ਹੈ। ਉਹ ਕਹਿੰਦੇ ਹਨ, ਮੈਨੂੰ ਹਮੇਸ਼ਾ ਲੱਗਦਾ ਸੀ ਕਿ ਅਸੀਂ ਆਪਣੇ ਬੱਚਿਆਂ ਲਈ ਓਨਾ ਨਹੀਂ ਕਰਦੇ ਜਿੰਨਾ ਹੋਰ ਮਾਪੇ ਕਰਦੇ ਨੇ, ਪਰ ਅੱਜ ਨਤੀਜੇ ਸਾਹਮਣੇ ਨੇ। charnpreet Kaur ਦੀ ਏਅਰ ਫੋਰਸ ਦੇ ਵਿੱਚ ਜਾਣ ਦੀ ਸਾਰੀ ਟ੍ਰੇਨਿੰਗ ਮੋਹਾਲੀ ਦੇ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਦੇ ਵਿੱਚ ਹੋਈ ਹੈ। ਸਕੂਲੀ ਪੜ੍ਹਾਈ ਖਤਮ ਕਰਨ ਤੋਂ ਬਾਅਦ charnpreet Kaur ਨੇ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਦਾ ਦਾਖਲਾ ਟੈਸਟ ਪਾਸ ਕੀਤਾ ਤੇ ਫਿਰ 3 ਸਾਲ ਮੋਹਾਲੀ ਦੇ ਵਿੱਚ ਰਹਿ ਕੇ ਹੀ ਟ੍ਰੇਨਿੰਗ ਕੀਤੀ। ਮੋਹਾਲੀ ਦੀ ਇੱਕ ਹੋਰ ਜਿਹੜੀ ਹੈ ਲੜਕੀ ਹੈ, ਉਹ ਉਸ ਦੀ ਵੀ ਚੋਣ ਹੋਈ ਹੈ। ਮਹਿਕ ਦਰਿਆ ਦੀ ਵੀ ਚੋਣ ਹੋਈ ਹੈ। ਏਅਰ ਫੋਰਸ ਅਕੈਡਮੀ ਲਈ ਮਹਿਕ ਦਰਿਆ ਦੀ ਵੀ ਚੋਣ ਹੋਈ ਹੈ। ਏਅਰ ਫੋਰਸ ਅਕੈਡਮੀ ਲਈ ਚੁਣੀਆਂ ਗਈਆਂ ਕੁੜੀਆਂ ਦੇ ਵਿੱਚ ਪੰਜਾਬ ਦੀ ਇੱਕ ਹੋਰ ਕੁੜੀ ਵੀ ਹੈ। ਮੋਹਾਲੀ ਦੇ ਨੇੜਲੇ ਸ਼ਹਿਰ ਖਰੜ ਦੀ ਰਹਿਣ ਵਾਲੀ ਮਹਿਕ ਦਰਿਆ ਨੇ ਵੀ ਇਹ ਮੱਲ ਮਾਰੀ ਹੈ। ਮਹਿਕ ਦਹੀਆ ਨੇ ਵੀ ਐਫਕੈਟ ਪ੍ਰੀਖਿਆ ਦੇ ਵਿੱਚ 23ਵਾਂ ਇੰਸਟੀਚਿਊਟ ਦੀਆਂ ਵਿਦਿਆਰਥਣਾਂ ਹਨ। ਮਹਿਕ ਦਹੀਆ ਦਾ ਜਨਮ ਹਰਿਆਣਾ ਦੇ ਸੋਨੀਪਤ ਦਾ ਹੈ। ਉਹ ਬਚਪਨ ਤੋਂ ਪੰਜਾਬ ਦੇ ਮੋਹਾਲੀ ਸ਼ਹਿਰ ਦੇ ਵਿੱਚ ਰਹੇ। 3 ਵਾਰ ਫੇਲ ਹੋ ਕੇ ਪਾਸ ਹੋਣਾ ਤੁਹਾਨੂੰ ਵੱਖਰਾ ਸਕੂਨ ਦਿੰਦਾ ਹੈ। ਏਅਰ ਫੋਰਸ ਦੀ ਪ੍ਰੀਖਿਆ ਪਾਸ ਕਰਨ ਲਈ ਮੇਰੀ ਇਹ ਤੀਸਰੀ ਕੋਸ਼ਿਸ਼ ਸੀ। ਇਸ ਵਾਰ ਦਿਨ ਰਾਤ ਦੀ ਸਖਤ ਮਿਹਨਤ ਤੋਂ ਬਾਅਦ ਮੈਂ ਪ੍ਰੀਖਿਆ ਪਾਸ ਕਰਨ ਦੇ ਵਿੱਚ ਸਫਲ ਹੋਈ ਹਾਂ। ਮਹਿਕ ਦੀ ਮਾਤਾ ਨੇ ਵੀ ਉਹਨਾਂ ਨੂੰ ਸਖਤ ਮਿਹਨਤ ਕਰਵਾਈ ਹੈ। ਏਅਰ ਫੋਰਸ ਲਈ 12 ਕਿਲੋ ਵਜ਼ਨ ਘਟਾਇਆ। ਮਹਿਕ ਭਾਰਤੀ ਏਅਰ ਫੋਰਸ ਦੇ ਵਿੱਚ ਚੋਣ ਲਈ ਮਾਨਸਿਕ ਤੇ ਸਰੀਰਕ ਸਿਖਲਾਈ ਦੋਵੇਂ ਬਹੁਤ ਜ਼ਰੂਰੀ ਨੇ। ਮੈਨੂੰ ਪੜ੍ਹਨ ਦਾ ਸ਼ੌਕ ਸੀ, ਮੇਰੇ ਲਈ ਪੜ੍ਹਾਈ ਔਖਾ ਕੰਮ ਨਹੀਂ ਸੀ। ਔਖਾ ਸੀ ਤਾਂ ਵਜ਼ਨ ਘਟਾਉਣਾ। ਪੜ੍ਹਾਈ ਦੇ ਨਾਲ ਨਾਲ ਸਰੀਰਕ ਤੌਰ 'ਤੇ ਫਿੱਟ ਹੋਣ ਲਈ ਮੈਂ 12 ਕਿਲੋ ਵਜ਼ਨ ਘਟਾਇਆ। ਮੈਂ ਕਹਿੰਦੇ ਹਨ, ਮੈਂ 12 ਕਿਲੋ ਵਜ਼ਨ ਘਟਾ ਦਿੱਤਾ। ਮੈਂ ਕਹਿੰਦੇ ਹਨ, ਮੈਨੂੰ ਹਰ ਪੱਖ ਤੋਂ ਮਜ਼ਬੂਤ ਕਰਨ 'ਚ ਸਭ ਤੋਂ ਵੱਡਾ ਯੋਗਦਾਨ ਮੇਰੀ ਮਾਂ ਮਧੂਬਾਲਾ ਦਾ ਰਿਹਾ। ਉਹਨਾਂ ਦੀ ਸਖਤ ਸਿਖਲਾਈ ਨੇ ਮੈਨੂੰ ਅੱਜ ਇਸ ਮੁਕਾਮ ਤੱਕ ਪਹੁੰਚਾਇਆ ਹੈ। ਮਹਿਕ ਦਾ ਕਹਿਣਾ ਹੈ ਕਿ ਕੁੜੀਆਂ ਲਈ ਹੁਣ ਕੋਈ ਵੀ ਖੇਤਰ ਮੁਸ਼ਕਲ ਨਹੀਂ ਹੈ। ਮਹਿਕ ਦੀ ਮਾਤਾ ਮਧੂਬਾਲਾ ਕਹਿੰਦੇ ਨੇ, ਮੈਂ ਆਪਣੀ ਬੇਟੀ ਨੂੰ ਇਸ ਮੰਜ਼ਿਲ 'ਤੇ ਦੇਖਣਾ ਚਾਹੁੰਦੀ ਸੀ।
ਮੈਨੂੰ ਪਤਾ ਸੀ ਕਦੇ-ਕਦੇ ਮੈਂ ਉਸ ਦੇ ਨਾਲ ਬਹੁਤ ਸਖਤੀ ਵੀ ਵਰਤਦੀ ਸੀ, ਪਰ ਉਹ ਜ਼ਰੂਰੀ ਸੀ। ਆਪਣੀ ਧੀ ਨੂੰ ਹਰ ਮੁਸ਼ਕਲ ਲਈ ਤਿਆਰ ਕਰਨਾ ਮੇਰਾ ਪਹਿਲਾ ਫਰਜ਼ ਸੀ, ਜਿਸ ਨੂੰ ਨਿਭਾਉਣ ਲਈ ਮੈਨੂੰ ਕਦੇ ਮਾਂ ਤੇ ਕਦੇ ਟ੍ਰੇਨਰ ਬਣਨਾ ਪਿਆ। ਆਪਣੀ ਬੇਟੀ ਨੂੰ ਜਿੰਮ ਕਰਵਾਉਣ ਲਈ ਮੈਂ ਖੁਦ ਵੀ ਉਸ ਦੇ ਨਾਲ ਜਿੰਮ ਸ਼ੁਰੂ ਕਰ ਦਿੱਤਾ ਸੀ। ਪੰਜਾਬ ਦੇ ਵਿੱਚ ਏਅਰ ਫੋਰਸ ਦੀ ਸਿਖਲਾਈ ਕਿਵੇਂ ਸੰਭਵ ਹੋਈ? ਦੋਵੇਂ ਮਹਿਲਾ ਕੈਡੇਟਾਂ ਨੇ BBC ਨੂੰ ਦੱਸਿਆ ਕਿ 3 ਸਾਲ ਦੀ ਟ੍ਰੇਨਿੰਗ ਦੌਰਾਨ ਸਾਡਾ ਕੋਈ ਖਰਚਾ ਨਹੀਂ ਹੋਇਆ। ਸਾਡੀ ਟ੍ਰੇਨਿੰਗ ਦਾ ਸਾਰਾ ਖਰਚਾ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਵੱਲੋਂ ਕੀਤਾ ਗਿਆ। ਟ੍ਰੇਨਿੰਗ ਦੌਰਾਨ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਵੱਲੋਂ ਸਾਰਾ ਖਰਚਾ ਕੀਤਾ ਜਾਂਦਾ ਰਿਹਾ। ਚਰਨਪ੍ਰੀਤ ਦੱਸਦੇ ਹਨ, ਸਕੂਲ ਸਮੇਂ ਤੱਕ ਮੈਨੂੰ ਨਹੀਂ ਪਤਾ ਸੀ ਕਿ ਮੈਂ ਏਅਰ ਫੋਰਸ ਦੇ ਵਿੱਚ ਜਾਵਾਂਗੀ, ਪਰ 12ਵੀਂ ਤੋਂ ਬਾਅਦ ਕਿਸੇ ਦੇ ਕਹਿਣ ਤੇ ਮੈਂ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਮੋਹਾਲੀ ਦੇ ਵਿੱਚ ਦਾਖਲੇ ਲਈ ਪ੍ਰੀਖਿਆ ਦੇ ਦਿੱਤੀ। ਮੇਰੀ ਚੋਣ ਹੋਈ ਤਾਂ 3 ਸਾਲ ਸਾਡਾ ਇੱਥੇ ਰਹਿਣਾ, ਖਾਣਾ ਪੀਣਾ, ਟ੍ਰੇਨਿੰਗ, ਹਰ ਕੰਮ ਮੁਫਤ ਹੋਇਆ। ਇਹ ਅਦਾਰਾ ਨਾ ਹੁੰਦਾ ਤਾਂ ਸ਼ਾਇਦ ਅੱਜ ਮੈਂ ਵੀ ਆਪਣਾ ਸੁਪਨਾ ਪੂਰਾ ਨਾ ਕਰ ਪਾਉਂਦੀ। ਹੁਣ ਮੈਂ ਆਪਣੇ 3 ਸਾਲ ਟ੍ਰੇਨਿੰਗ ਦੇ ਪੂਰੇ ਕਰਨ ਮਗਰੋਂ ਇੱਥੇ ਹੋਰ ਵਿਦਿਆਰਥਣਾਂ ਨੂੰ ਟ੍ਰੇਨਿੰਗ ਵੀ ਦੇ ਰਹੀ ਹਾਂ। ਮਹਿਕ ਨੇ ਵੀ ਮੀਡੀਆ ਨੂੰ ਦੱਸਿਆ, ਮੈਂ ਕਾਮਰਸ ਦੀ ਵਿਦਿਆਰਥਣ ਸੀ, ਪਰ ਅੰਬਾਲਾ ਰਹਿੰਦੇ ਹੋਏ ਮੈਂ ਏਅਰ ਫੋਰਸ ਤੇ ਮਿਗ 24, ਰਾਫੇਲ, ਜੈਗੁਆਰ ਵਰਗੇ ਹਵਾਈ ਸੈਨਾ ਦੇ ਜਹਾਜ਼ਾਂ ਨੂੰ ਦੇਖਦੀ ਰਹਿੰਦੀ ਸੀ। ਮੇਰੇ ਮਨ ਦੇ ਵਿੱਚ ਸੀ ਮੈਂ ਅਜਿਹਾ ਕੁਝ ਕਰਨਾ, ਪਰ ਰਾਹ ਨਹੀਂ ਸੀ ਮਿਲ ਰਿਹਾ। ਫਿਰ ਇੱਕ ਦਿਨ ਅਚਾਨਕ ਮਾਈ ਭਾਗੋ ਇੰਸਟੀਚਿਊਟ ਤੋਂ ਫੋਨ ਆਇਆ ਕਿ ਮੈਂ ਦਾਖਲੇ ਲਈ ਅਪਲਾਈ ਕਰ ਦਿੱਤਾ। ਮੈਂ ਦਾਖਲਾ ਟੈਸਟ ਪਾਸ ਕਰ ਦਿੱਤਾ ਤੇ ਮੇਰਾ ਦਾਖਲਾ ਹੋ ਗਿਆ। ਗੱਲਬਾਤ ਦੌਰਾਨ ਮਹਿਕ ਦੱਸਦੇ ਹੋਏ ਕਹਿੰਦੇ ਨੇ, ਹੁਣ ਮੈਂ ਸੋਚਦੀ ਹਾਂ ਕਿ ਮੈਂ ਇੱਕ ਦਿਨ ਦੇਸ਼ ਦੀ ਰਾਸ਼ਟਰਪਤੀ ਬਣਨਾ ਹੈ। ਪਰਮਾਤਮਾ ਦੀ ਕਿਰਪਾ ਹੋਈ ਤਾਂ ਮੇਰਾ ਇਹ ਸੁਪਨਾ ਵੀ ਪੂਰਾ ਹੋਵੇਗਾ। ਕੁੜੀਆਂ ਲਈ ਏਅਰ ਫੋਰਸ ਦੇ ਵਿੱਚ ਜਾਣਾ ਕਿੰਨਾ ਮੁਸ਼ਕਲ ਹੈ? ਮਹਿਕ ਤੇ ਚਰਨ ਦੋਵਾਂ ਦਾ ਕਹਿਣਾ ਕਿ ਕੁੜੀਆਂ ਲਈ ਹੁਣ ਕੋਈ ਵੀ ਖੇਤਰ ਮੁਸ਼ਕਲ ਨਹੀਂ ਹੈ, ਬਸ ਤੁਹਾਡੇ ਵਿੱਚ ਅੱਗੇ ਵਧਣ ਦੀ ਲਗਨ ਹੋਣੀ ਚਾਹੀਦੀ ਹੈ। ਉਹਨਾਂ ਨੂੰ ਕਦੇ ਵੀ ਨਹੀਂ ਲੱਗਿਆ ਇਹ ਕੰਮ ਉਹਨਾਂ ਦਾ ਨਹੀਂ ਬਲਕਿ ਮੁੰਡਿਆਂ ਦਾ ਹੈ। ਉਹ ਕਹਿੰਦੀਆਂ ਹਨ, ਹੁਣ ਸਮਾਂ ਬਦਲ ਰਿਹਾ ਹੈ। ਮਾਪਿਆਂ ਨੂੰ ਪਿੰਡ ਵਾਲਿਆਂ ਤੋਂ ਆਪਣੀ ਧੀ ਦੀ ਪ੍ਰਾਪਤੀ ਬਾਰੇ ਪਤਾ ਲੱਗਿਆ। charnpreet Kaur ਦੇ ਮਾਤਾ ਕੁਲਵੰਤ ਕੌਰ ਦੱਸਦੇ ਨੇ, ਮੈਨੂੰ ਮੇਰੇ ਪਿੰਡ ਵਾਲਿਆਂ ਦੇ ਫੋਨ ਆਏ, ਤੁਹਾਡੀ ਬੇਟੀ ਦੀ ਫੋਟੋ ਸੋਸ਼ਲ ਮੀਡੀਆ ਤੇ ਆਈ ਹੈ। ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੈਂ ਕਿਹਾ ਮੈਨੂੰ ਫੋਟੋ ਭੇਜੋ। ਉਹ ਭਾਵੁਕ ਹੋ ਕੇ ਕਹਿੰਦੇ ਕਿ ਸਾਡੀ ਧੀ ਇੰਨਾ ਮਾਣ ਵਧਾਏਗੀ, ਉਸ ਦੀਆਂ ਫੋਟੋਆਂ ਅਖਬਾਰਾਂ ਦੇ ਵਿੱਚ ਲੱਗਣਗੀਆਂ, ਸੋਸ਼ਲ ਮੀਡੀਆ ਤੇ ਉਸ ਦੀਆਂ ਫੋਟੋਆਂ ਹੋਣਗੀਆਂ। ਮਹਿਕ ਤੇ ਮਧੂਬਾਲਾ ਕਹਿੰਦੇ ਨੇ, ਜਿਸ ਦਿਨ ਐਫਕੈਟ ਦਾ ਨਤੀਜਾ ਆਇਆ ਸਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮਹਿਕ ਨੇ 23ਵਾਂ ਰੈਂਕ ਹਾਸਲ ਕੀਤਾ ਹੈ। ਅਸੀਂ ਵਾਰ-ਵਾਰ ਚੈੱਕ ਕਰ ਰਹੇ ਸੀ ਕਿ ਮਹਿਕ ਦਾ ਹੀ ਨਾਮ ਹੈ ਜਾਂ ਕਿਸੇ ਹੋਰ ਦਾ। ਲਗਾਤਾਰ ਚੈੱਕ ਕਰਨ ਤੋਂ ਬਾਅਦ ਸਾਨੂੰ ਯਕੀਨ ਆਇਆ ਮੇਰੀ ਬੇਟੀ ਨੇ ਆਪਣਾ ਸੁਪਨਾ ਪੂਰਾ ਕਰ ਲਿਆ। ਪੰਜਾਬ ਦੇ ਸਿਆਸਤਦਾਨਾਂ ਨੇ ਵੀ ਇਸ ਨੂੰ ਵਧਾਈ ਦਿੱਤੀ ਹੈ। ਚਰਨਪ੍ਰੀਤ ਤੇ ਮਹਿਕ ਦੀ ਇਸ ਪ੍ਰਾਪਤੀ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ, ਅਕਾਲੀ ਆਗੂ ਬਿਕਰਮ ਮਜੀਠੀਆ ਤੇ ਐਮਪੀ ਹਰਸਿਮਰਤ ਬਾਦਲ ਨੇ ਵੀ ਉਹਨਾਂ ਦੇ ਪਰਿਵਾਰਾਂ ਨੂੰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਵਧਾਈਆਂ ਦਿੱਤੀਆਂ। ਚਰਨਪ੍ਰੀਤ ਕੌਰ ਤੇ ਮਹਿਕ ਦਹੀਆ ਅਗਲੇ ਸਾਲ ਜਨਵਰੀ 2025 ਤੋਂ ਏਅਰ ਫੋਰਸ ਅਕੈਡਮੀ ਡੁੰਡੀਗਲ ਤੇ ਤੇਲੰਗਾਨਾ ਵਿਖੇ ਪ੍ਰੀ ਕਮਿਸ਼ਨ ਸਿਖਲਾਈ ਸ਼ੁਰੂ ਕਰਨਗੇ। ਇੱਕ ਸਾਲ ਦੀ ਸਿਖਲਾਈ ਤੋਂ ਬਾਅਦ ਉਹ ਭਾਰਤੀ ਏਅਰ ਫੋਰਸ ਦੇ ਅਕਾਊਂਟ ਵਿਭਾਗ ਦੇ ਵਿੱਚ ਕਮਿਸ਼ਨ ਅਫਸਰ ਦੀਆਂ ਸੇਵਾਵਾਂ ਨਿਭਾਉਣ ਲਈ ਤਿਆਰ ਹੋਣਗੇ। ਕਮਿਸ਼ਨ ਅਫਸਰ ਦੀਆਂ ਸੇਵਾਵਾਂ ਨਿਭਾਉਣ ਲਈ ਤਿਆਰ ਹੋਣਗੇ। ਹੁਣ ਜਾਣਦੇ ਹਾਂ ਕਿਵੇਂ ਮਿਲਦਾ ਹੈ ਦਾਖਲਾ। ਟ੍ਰੇਨਿੰਗ ਲੈ ਰਹੇ ਵਿਦਿਆਰਥੀਆਂ ਨੂੰ ਸਾਲਾਨਾ ਟਿਊਸ਼ਨ ਫੀਸ ਭਰਨੀ ਪੈਂਦੀ ਹੈ, ਪਰ ਬਾਕੀ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਇਸ ਅਦਾਰੇ 'ਚ ਦਾਖਲੇ ਲਈ ਦਾਖਲਾ ਟੈਸਟ ਤੇ ਇੰਟਰਵਿਊ ਪਾਸ ਕਰਨਾ ਲਾਜ਼ਮੀ ਹੈ।
ਐਨਡੀਏ ਪ੍ਰੈਪਰੇਟਰੀ ਵਿੰਗ ਵਾਲੇ ਬੱਚਿਆਂ ਦਾ ਟੈਸਟ ਜਨਵਰੀ ਮਹੀਨੇ ਤੇ ਗ੍ਰੈਜੂਏਟ ਐਂਟਰੀ ਵਾਲਿਆਂ ਦਾ ਟੈਸਟ ਮਈ ਮਹੀਨੇ ਦੇ ਵਿੱਚ ਹੁੰਦਾ ਹੈ। ਦਾਖਲਾ ਟੈਸਟ ਪਾਸ ਕਰਨ ਵਾਲੇ ਬੱਚਿਆਂ ਦੀ ਇੰਟਰਵਿਊ, ਮੈਡੀਕਲ ਟੈਸਟ ਤੇ ਫਿਜ਼ੀਕਲ ਟੈਸਟ ਦੇ ਆਧਾਰ ਤੇ ਮੈਰਿਟ ਲਿਸਟ ਤਿਆਰ ਕੀਤੀ ਜਾਂਦੀ ਹੈ। ਟ੍ਰੇਨਿੰਗ ਲੈ ਰਹੇ ਵਿਦਿਆਰਥੀਆਂ ਨੂੰ ਸਾਲਾਨਾ ਟਿਊਸ਼ਨ ਫੀਸ ਭਰਨੀ ਪੈਂਦੀ ਹੈ, ਪਰ ਬਾਕੀ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਅਦਾਰੇ ਦੇ ਡਾਇਰੈਕਟਰ ਜਸਬੀਰ ਸਿੰਘ ਸੰਧੂ ਨੇ ਦੱਸਿਆ ਕਿ ਨੈਸ਼ਨਲ ਡਿਫੈਂਸ ਅਕੈਡਮੀ ਦੇ ਵਿੱਚ ਹਰ ਸਾਲ 370 ਲੜਕਿਆਂ ਦੀ ਚੋਣ ਹੁੰਦੀ ਹੈ, ਜਦੋਂ ਕਿ ਲੜਕੀਆਂ ਦੀ ਗਿਣਤੀ 30 ਦੇ ਕਰੀਬ ਹੀ ਹੁੰਦੀ ਹੈ। ਕੁੜੀਆਂ ਲਈ ਮੌਕੇ ਘੱਟ ਹਨ, ਪਰ ਫਿਰ ਵੀ ਸਾਡੇ ਅਦਾਰੇ ਚੋਂ ਹਰ ਸਾਲ ਕੁੜੀਆਂ ਦੀ ਚੋਣ ਏਅਰ ਫੋਰਸ ਅਕੈਡਮੀ ਦੇ ਵਿੱਚ ਹੁੰਦੀ ਹੈ। ਉਹਨਾਂ ਦੱਸਿਆ ਕਿ ਹੁਣ ਤੱਕ ਮਾਈ ਭਾਗੋ ਇੰਸਟੀਚਿਊਟ ਦੀਆਂ 34 ਲੜਕੀਆਂ ਵੱਖ-ਵੱਖ ਆਰਮਡ ਫੋਰਸ ਅਕੈਡਮੀ ਦੇ ਵਿੱਚ ਜਾ ਚੁੱਕੀਆਂ ਨੇ। ਸੋ ਤੁਸੀਂ ਇਸ ਤੋਂ ਕੀ ਸਿੱਖਿਆ ਲਓਗੇ ਤੇ ਇਸ ਨੂੰ ਕਿਵੇਂ ਅੱਗੇ ਵਧਾਓਗੇ, ਧੀਆਂ ਦੇ ਨਾਲ ਕਿੰਨਾ ਸਾਂਝਾ ਕਰੋਗੇ, ਇਹ ਗੱਲ ਤੁਹਾਡੇ ਤੇ ਡਿਪੈਂਡ ਕਰਦੀ ਹੈ। ਅੱਗੇ ਸ਼ੇਅਰ ਕਰ ਦਿਓ ਤਾਂ ਜੋ ਸੋਸ਼ਲ ਮੀਡੀਆ ਤੇ ਨੱਚਣ ਨਾਲੋਂ ਇੱਥੇ ਆਪਣੇ ਜਿਹੜੇ ਕਿਸਮਤ ਅਜਮਾਉਣ ਬੱਚੇ ਤਾਂ ਬਹੁਤ ਮੁਕਾਮ ਵੱਡਾ ਹਾਸਲ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਵੱਡੀ ਅਪਡੇਟ ਲੈ ਕੇ ਤੋਂ ਹਾਜ਼ਰ ਹੋਏ ਹਾਂ। ਪਿਤਾ ਚਲਾਉਂਦਾ ਸੀ ਆਟੋ ਤੇ ਧੀ ਨੇ ਅਜਿਹਾ ਜ਼ਿੰਦਗੀ ਦੇ ਵਿੱਚ ਇੱਕ ਮੁਕਾਮ ਹਾਸਲ ਕਰ ਲਿਆ। ਕੀ ਅਪਡੇਟ? ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਧੀ ਭਾਰਤੀ ਸੰਸਕਾਰਾਂ ਦੇ ਵਿੱਚ ਮਾਪਿਓ ਦੀਆਂ ਅੱਖਾਂ ਦਾ ਤਾਰਾ ਹੁੰਦੀ ਹੈ। ਧੀ ਸਿਰਫ ਇੱਕ ਪਰਿਵਾਰ ਦਾ ਹਿੱਸਾ ਨਹੀਂ, ਸਗੋਂ ਸਮਾਜ ਦੀ ਮਜ਼ਬੂਤੀ ਦਾ ਆਧਾਰ ਵੀ ਹੈ। ਉਹ ਮਿੱਠੇ ਬੋਲ, ਸਹਿਣਸ਼ੀਲਤਾ ਤੇ ਮਮਤਾ ਦੀ ਮੂਰਤ ਹੁੰਦੀ ਹੈ। ਧੀ ਆਪਣੇ ਮਾਪਿਆਂ ਲਈ ਸਦਾ ਆਨੰਦ ਦਾ ਸਰੋਤ, ਜਦਕਿ ਵਿਆਹ ਤੋਂ ਬਾਅਦ ਇੱਕ ਨਵੇਂ ਪਰਿਵਾਰ ਦੀ ਸ਼ਾਨ ਵੀ ਬਣਦੀ ਹੈ। ਸਮਾਜ ਨੂੰ ਧੀਆਂ ਦੇ ਹੱਕਾਂ ਤੇ ਸਵੈ ਨਿਰਭਰਤਾ ਵੱਲ ਧਿਆਨ ਦੇਣਾ ਚਾਹੁਣਾ ਤੇ ਸਮਾਨ ਮੌਕੇ ਪ੍ਰਦਾਨ ਕਰਨਾ ਸਮਾਜਿਕ ਤਰੱਕੀ ਦਾ ਅਸਲ ਰਾਹ ਵੀ ਹੈ ਤੇ ਇੱਕ ਆਸ਼ੀਰਵਾਦ ਹੈ ਜਿਸ ਦਾ ਮਾਣ ਫੌਜ ਵਿੱਚ ਜਾਣ ਦੇ ਰਾਹ ਖੋਲ੍ਹ ਦਿੱਤੇ ਨੇ। ਇਹ ਸ਼ਬਦ ਮਹਿਲਾ ਕੈਡਿਟ charnpreet Kaur ਦੇ ਘਰ 'ਚ ਇਕੱਠੇ ਹੋਏ ਪਿੰਡ ਵਾਸੀਆਂ ਤੋਂ ਸੁਣਨ ਨੂੰ ਮਿਲੇ। ਉਹ ਸਵੇਰੇ ਸਵੇਰੇ ਆਪਣਾ ਕੰਮਕਾਰ ਛੱਡ ਕੇ ਭਾਰਤੀ ਏਅਰ ਫੋਰਸ ਅਕੈਡਮੀ ਵਿੱਚ ਚੁਣੀ ਗਈ charnpreet Kaur ਦੇ ਮਾਤਾ-ਪਿਤਾ ਨੂੰ ਵਧਾਈਆਂ ਦੇਣ ਆਏ ਸਨ। ਖੁਸ਼ੀ ਦੇ ਮਾਹੌਲ ਦੇ ਵਿੱਚ charnpreet Kaur ਦੇ ਮਾਤਾ ਕੁਲਵੰਤ ਕੌਰ ਭਾਵੁਕ ਵੀ ਹੋਏ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹ ਰੋ ਪਏ। ਉਹਨਾਂ ਦੱਸਿਆ ਕਿ ਮੈਂ ਕਿੰਨੀ ਖੁਸ਼ ਹਾਂ ਕਿ ਦੱਸ ਨਹੀਂ ਸਕਦੀ। ਮੇਰੀ ਧੀ ਨੇ ਇੱਥੋਂ ਤੱਕ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਹੈ। charnpreet Kaur Punjab ਦੇ ਕੁਰਾਲੀ ਨੇੜਲੇ ਪਿੰਡ ਚਨਾਲੋਂ ਦੇ ਰਹਿਣ ਵਾਲੇ ਹਨ। ਉਹਨਾਂ ਦੀ ਚੋਣ ਭਾਰਤੀ ਏਅਰ ਫੋਰਸ ਅਕੈਡਮੀ ਦੇ ਵਿੱਚ ਪ੍ਰੀ ਕਮਿਸ਼ਨ ਸਿਖਲਾਈ ਲਈ ਹੋਈ ਹੈ। ਉਹਨਾਂ ਨੇ ਭਾਰਤੀ ਏਅਰ ਫੋਰਸ ਅਕੈਡਮੀ ਲਈ ਹੋਈ ਐਫਕੈਟ 2024 ਦੀ ਪ੍ਰੀਖਿਆ ਵਿੱਚ ਦੇਸ਼ ਭਰ ਦੇ ਵਿੱਚੋਂ 192 ਚੋਂ ਚੌਥਾ ਰੈਂਕ ਹਾਸਲ ਕੀਤਾ ਹੈ। charnpreet Kaur ਦੇ ਪਿਤਾ ਹਰਮਿੰਦਰ ਸਿੰਘ ਆਟੋ ਡਰਾਈਵਰ ਹਨ। ਘਰ ਦਾ ਸਾਰਾ ਖਰਚਾ ਪਿਤਾ ਹਰਮਿੰਦਰ ਸਿੰਘ ਦੇ ਸਿਰ ਤੇ। charnpreet Kaur ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ, ਸਾਨੂੰ ਤਿੰਨਾਂ ਬੱਚਿਆਂ ਨੂੰ ਕੁਰਾਲੀ ਦੇ ਸਭ ਤੋਂ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਇਆ ਗਿਆ ਸੀ, ਫਿਰ ਵੀ ਮੈਂ ਏਅਰ ਫੋਰਸ ਦੇ ਵਿੱਚ ਜਾਣਾ ਸੀ। ਇਸ ਉੱਤੇ ਕਦੇ ਕਿਸੇ ਨੇ ਕੋਈ ਰੋਕ ਟੋਕ ਨਹੀਂ ਕੀਤੀ। ਮੇਰੇ ਘਰਦਿਆਂ ਤੋਂ ਕਦੇ ਇਹ ਸੁਣਨ ਨੂੰ ਨਹੀਂ ਮਿਲਿਆ ਕਿ ਤੂੰ ਕੁੜੀ ਹੈ, ਤੂੰ ਫੌਜ 'ਚ ਨਹੀਂ ਜਾ ਸਕਦੀ। ਮਾਂ ਦੀ ਬਿਮਾਰੀ ਬਣੀ ਸੀ ਚਰਨਪ੍ਰੀਤ ਦਾ ਹੌਸਲਾ। ਚਰਨਪ੍ਰੀਤ ਕੌਰ ਨੇ ਉਹ ਵੀ ਸਮਾਂ ਦੇਖਿਆ ਜਦੋਂ ਉਹਨਾਂ ਦੇ ਮਾਤਾ ਕੁਲਵੰਤ ਕੌਰ ਕਰੰਟ ਲੱਗਣ ਕਾਰਨ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਗਏ ਸਨ। ਮਾਤਾ ਕੁਲਵੰਤ ਕੌਰ ਕਹਿੰਦੇ ਹਨ, ਅੱਜ ਜਦੋਂ ਮੇਰੀ ਧੀ ਦੇ ਸੁਪਨੇ ਪੂਰੇ ਹੋਏ ਹਨ ਤਾਂ ਮੈਨੂੰ ਕੋਈ ਸ਼ਿਕਵਾ ਨਹੀਂ ਹੈ। ਮੈਂ ਆਪਣੀ ਧੀ ਲਈ ਕੁਝ ਕਰ ਨਹੀਂ ਸਕੀ। ਅੱਜ ਖੁਸ਼ੀ ਵੇਲੇ ਮੇਰੀਆਂ ਅੱਖਾਂ 'ਚੋਂ ਅੱਥਰੂ ਵੀ ਇਸੇ ਕਰਕੇ ਆ ਰਹੇ ਹਨ ਕਿ ਮੈਂ ਆਪਣੀ ਧੀ ਨੂੰ ਸੰਭਾਲਦੇ ਮੈਨੂੰ ਦੇਖਿਆ, ਹੁਣ ਉਹ ਆਪਣੇ ਪੈਰਾਂ ਉੱਤੇ ਖੜ੍ਹੀ ਹੋ ਗਈ ਹੈ। ਉਹ ਕਹਿੰਦੇ ਹਨ, ਮੈਨੂੰ ਲੱਗਦਾ ਸੀ ਕਿ ਅਸੀਂ ਆਪਣੇ ਬੱਚਿਆਂ ਲਈ ਓਨਾ ਨਹੀਂ ਕਰਦੇ ਜਿੰਨਾ ਹੋਰ ਮਾਪੇ ਕਰਦੇ ਨੇ, ਪਰ ਅੱਜ ਨਤੀਜੇ ਸਾਹਮਣੇ ਨੇ। ਚਰਨਪ੍ਰੀਤ ਕੌਰ ਦੀ ਏਅਰ ਫੋਰਸ ਦੇ ਵਿੱਚ ਜਾਣ ਦੀ ਸਾਰੀ ਟ੍ਰੇਨਿੰਗ ਪ੍ਰੈਪਰੇਟਰੀ ਇੰਸਟੀਚਿਊਟ ਦੇ ਵਿੱਚ ਹੋਈ ਹੈ। ਸਕੂਲੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਚਰਨਪ੍ਰੀਤ ਕੌਰ ਨੇ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਦਾ ਦਾਖਲਾ ਟੈਸਟ ਪਾਸ ਕੀਤਾ ਤੇ ਫਿਰ 3 ਸਾਲ ਮੋਹਾਲੀ ਦੇ ਵਿੱਚ ਰਹਿ ਕੇ ਹੀ ਟ੍ਰੇਨਿੰਗ ਕੀਤੀ। ਮੋਹਾਲੀ ਦੀ ਇੱਕ ਹੋਰ ਜਿਹੜੀ ਹੈ ਲੜਕੀ ਹੈ, ਉਹ ਉਸ ਦੀ ਵੀ ਚੋਣ ਹੋਈ ਹੈ। ਮਹਿਕ ਦਰਿਆ ਦੀ ਵੀ ਚੋਣ ਹੋਈ ਹੈ। ਏਅਰ ਫੋਰਸ ਅਕੈਡਮੀ ਲਈ ਮਹਿਕ ਦਰਿਆ ਦੀ ਵੀ ਚੋਣ ਹੋਈ ਹੈ। ਏਅਰ ਫੋਰਸ ਅਕੈਡਮੀ ਲਈ ਚੁਣੀਆਂ ਗਈਆਂ ਕੁੜੀਆਂ ਦੇ ਵਿੱਚ ਪੰਜਾਬ ਦੀ ਇੱਕ ਹੋਰ ਕੁੜੀ ਵੀ ਹੈ। ਮੋਹਾਲੀ ਦੇ ਨੇੜਲੇ ਸ਼ਹਿਰ ਖਰੜ ਦੀ ਰਹਿਣ ਵਾਲੀ ਮਹਿਕ ਦਰਿਆ ਨੇ ਵੀ ਇਹ ਮੱਲ ਮਾਰੀ ਹੈ। ਮਹਿਕ ਦਹੀਆ ਨੇ ਵੀ ਐਫਕੈਟ ਪ੍ਰੀਖਿਆ ਦੇ ਵਿੱਚ 23ਵਾਂ ਇੰਸਟੀਚਿਊਟ ਦੀਆਂ ਵਿਦਿਆਰਥਣਾਂ ਹਨ। ਮਹਿਕ ਦਹੀਆ ਦਾ ਜਨਮ ਹਰਿਆਣਾ ਦੇ ਸੋਨੀਪਤ ਦਾ ਹੈ। ਉਹ ਬਚਪਨ ਤੋਂ ਪੰਜਾਬ ਦੇ ਮੋਹਾਲੀ ਸ਼ਹਿਰ ਦੇ ਵਿੱਚ ਰਹੇ। 3 ਵਾਰ ਫੇਲ ਹੋ ਕੇ ਪਾਸ ਹੋਣਾ ਤੁਹਾਨੂੰ ਵੱਖਰਾ ਸਕੂਨ ਦਿੰਦਾ ਹੈ। ਏਅਰ ਫੋਰਸ ਦੀ ਪ੍ਰੀਖਿਆ ਪਾਸ ਕਰਨ ਲਈ ਮੇਰੀ ਇਹ ਤੀਸਰੀ ਕੋਸ਼ਿਸ਼ ਸੀ। ਇਸ ਵਾਰ ਦਿਨ ਰਾਤ ਦੀ ਸਖਤ ਮਿਹਨਤ ਤੋਂ ਬਾਅਦ ਮੈਂ ਪ੍ਰੀਖਿਆ ਪਾਸ ਕਰਨ ਦੇ ਵਿੱਚ ਸਫਲ ਹੋਈ ਹਾਂ। ਮਹਿਕ ਦੀ ਮਾਤਾ ਨੇ ਵੀ ਉਹਨਾਂ ਨੂੰ ਸਖਤ ਮਿਹਨਤ ਕਰਵਾਈ ਹੈ। ਏਅਰ ਫੋਰਸ ਲਈ 12 ਕਿਲੋ ਵਜ਼ਨ ਘਟਾਇਆ। ਮਹਿਕ ਦੱਸਦੇ ਹਨ, ਭਾਰਤੀ ਏਅਰ ਫੋਰਸ ਦੇ ਵਿੱਚ ਆਉਣ ਲਈ ਮਾਨਸਿਕ ਤੇ ਸਰੀਰਕ ਸਿਖਲਾਈ ਦੋਵੇਂ ਬਹੁਤ ਜ਼ਰੂਰੀ ਨੇ। ਮੈਨੂੰ ਪੜ੍ਹਨ ਦਾ ਸ਼ੌਕ ਸੀ, ਮੇਰੇ ਲਈ ਪੜ੍ਹਾਈ ਔਖਾ ਕੰਮ ਨਹੀਂ ਸੀ। ਔਖਾ ਸੀ ਤਾਂ ਵਜ਼ਨ ਘਟਾਉਣਾ। ਪੜ੍ਹਾਈ ਦੇ ਨਾਲ ਸਰੀਰਕ ਤੌਰ 'ਤੇ ਫਿੱਟ ਹੋਣ ਲਈ ਮੈਂ 12 ਕਿਲੋ ਵਜ਼ਨ ਘਟਾਇਆ। ਮੈਂ ਕਹਿੰਦੇ ਹਨ, ਮੈਂ 12 ਕਿਲੋ ਵਜ਼ਨ ਘਟਾ ਦਿੱਤਾ। ਮੈਂ ਕਹਿੰਦੇ ਹਨ, ਮੈਨੂੰ ਹਰ ਪੱਖ ਤੋਂ ਮਜ਼ਬੂਤ ਕਰਨ 'ਚ ਸਭ ਤੋਂ ਵੱਡਾ ਯੋਗਦਾਨ ਮੇਰੀ ਮਾਂ ਮਧੂਬਾਲਾ ਦਾ ਰਿਹਾ। ਉਹਨਾਂ ਦੀ ਸਖਤ ਸਿਖਲਾਈ ਨੇ ਮੈਨੂੰ ਅੱਜ ਇਸ ਮੁਕਾਮ ਤੱਕ ਪਹੁੰਚਾਇਆ ਹੈ। ਮਹਿਕ ਦਾ ਕਹਿਣਾ ਹੈ ਕਿ ਕੁੜੀਆਂ ਲਈ ਹੁਣ ਕੋਈ ਵੀ ਖੇਤਰ ਮੁਸ਼ਕਲ ਨਹੀਂ ਹੈ। ਮਹਿਕ ਦੀ ਮਾਤਾ ਮਧੂਬਾਲਾ ਕਹਿੰਦੇ ਨੇ, ਮੈਂ ਆਪਣੀ ਬੇਟੀ ਨੂੰ ਇਸ ਮੰਜ਼ਿਲ 'ਤੇ ਦੇਖਣਾ ਚਾਹੁੰਦੀ ਸੀ। ਮੈਨੂੰ ਪਤਾ ਸੀ ਕਦੇ-ਕਦੇ ਮੈਂ ਉਸ ਦੇ ਨਾਲ ਬਹੁਤ ਸਖਤੀ ਵੀ ਵਰਤਦੀ ਸੀ, ਪਰ ਉਹ ਜ਼ਰੂਰੀ ਸੀ। ਆਪਣੀ ਧੀ ਨੂੰ ਹਰ ਮੁਸ਼ਕਲ ਲਈ ਤਿਆਰ ਕਰਨਾ ਮੇਰਾ ਪਹਿਲਾ ਫਰਜ਼ ਸੀ, ਜਿਸ ਨੂੰ ਨਿਭਾਉਣ ਲਈ ਮੈਨੂੰ ਕਦੇ ਮਾਂ ਤੇ ਕਦੇ ਟ੍ਰੇਨਰ ਬਣਨਾ ਪਿਆ। ਆਪਣੀ ਬੇਟੀ ਨੂੰ ਜਿੰਮ ਕਰਵਾਉਣ ਲਈ ਮੈਂ ਖੁਦ ਵੀ ਉਸ ਦੇ ਨਾਲ ਜਿੰਮ ਸ਼ੁਰੂ ਕਰ ਦਿੱਤਾ ਸੀ। ਪੰਜਾਬ ਦੇ ਵਿੱਚ ਏਅਰ ਫੋਰਸ ਦੀ ਸਿਖਲਾਈ ਕਿਵੇਂ ਸੰਭਵ ਹੋਈ? ਦੋਵੇਂ ਮਹਿਲਾ ਕੈਡੇਟਾਂ ਨੇ BBC ਨੂੰ ਦੱਸਿਆ ਕਿ 3 ਸਾਲ ਦੀ ਟ੍ਰੇਨਿੰਗ ਦੌਰਾਨ ਸਾਡਾ ਕੋਈ ਖਰਚਾ ਨਹੀਂ ਹੋਇਆ। ਸਾਡੀ ਟ੍ਰੇਨਿੰਗ ਦਾ ਸਾਰਾ ਖਰਚਾ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਵੱਲੋਂ ਕੀਤਾ ਗਿਆ। ਟ੍ਰੇਨਿੰਗ ਦੌਰਾਨ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਵੱਲੋਂ ਸਾਰਾ ਖਰਚਾ ਕੀਤਾ ਜਾਂਦਾ ਰਿਹਾ। ਚਰਨਪ੍ਰੀਤ ਦੱਸਦੇ ਹਨ, ਸਕੂਲ ਸਮੇਂ ਤੱਕ ਮੈਨੂੰ ਨਹੀਂ ਪਤਾ ਸੀ ਕਿ ਮੈਂ ਏਅਰ ਫੋਰਸ ਦੇ ਵਿੱਚ ਜਾਵਾਂਗੀ, ਪਰ 12ਵੀਂ ਤੋਂ ਬਾਅਦ ਕਿਸੇ ਦੇ ਕਹਿਣ 'ਤੇ ਮੈਂ ਮਾਈ ਭਾਗੋ ਪ੍ਰੈਪਰੇਟਰੀ ਇੰਸਟੀਚਿਊਟ ਮੋਹਾਲੀ ਦੇ ਵਿੱਚ ਦਾਖਲੇ ਲਈ ਪ੍ਰੀਖਿਆ ਦੇ ਦਿੱਤੀ। ਮੇਰੀ ਚੋਣ ਹੋਈ ਤਾਂ 3 ਸਾਲ ਸਾਡਾ ਇੱਥੇ ਰਹਿਣਾ, ਖਾਣਾ ਪੀਣਾ, ਟ੍ਰੇਨਿੰਗ, ਹਰ ਕੰਮ ਮੁਫਤ ਹੋਇਆ। ਇਹ ਅਦਾਰਾ ਨਾ ਹੁੰਦਾ ਤਾਂ ਸ਼ਾਇਦ ਅੱਜ ਮੈਂ ਵੀ ਆਪਣਾ ਸੁਪਨਾ ਪੂਰਾ ਨਾ ਕਰ ਪਾਉਂਦੀ। ਹੁਣ ਮੈਂ ਆਪਣੇ 3 ਸਾਲ ਟ੍ਰੇਨਿੰਗ ਦੇ ਪੂਰੇ ਕਰਨ ਮਗਰੋਂ ਇੱਥੇ ਹੋਰ ਵਿਦਿਆਰਥਣਾਂ ਨੂੰ ਟ੍ਰੇਨਿੰਗ ਵੀ ਦੇ ਰਹੀ ਹਾਂ।
ਮਹਿਕ ਨੇ ਵੀ ਮੀਡੀਆ ਨੂੰ ਦੱਸਿਆ, ਮੈਂ ਕਾਮਰਸ ਦੀ ਵਿਦਿਆਰਥਣ ਸੀ, ਪਰ ਅੰਬਾਲਾ ਰਹਿੰਦੇ ਹੋਏ ਮੈਂ ਏਅਰਫੋਰਸ ਤੇ ਮਿਗ 24, ਰਾਫੇਲ, ਜੈਗੁਆਰ ਵਰਗੇ ਹਵਾਈ ਸੈਨਾ ਦੇ ਜਹਾਜ਼ਾਂ ਨੂੰ ਦੇਖਦੀ ਰਹਿੰਦੀ ਸੀ। ਮੇਰੇ ਮਨ ਦੇ ਵਿੱਚ ਸੀ ਮੈਂ ਅਜਿਹਾ ਕੁਝ ਕਰਨਾ, ਪਰ ਰਾਹ ਨਹੀਂ ਸੀ ਮਿਲ ਰਿਹਾ। ਫਿਰ ਇੱਕ ਦਿਨ ਅਚਾਨਕ ਮਾਈ ਭਾਗੋ ਇੰਸਟੀਚਿਊਟ ਤੋਂ ਫੋਨ ਆਇਆ ਕਿ ਮੈਂ ਦਾਖਲੇ ਲਈ ਅਪਲਾਈ ਕਰ ਦਿੱਤਾ। ਮੈਂ ਦਾਖਲਾ ਟੈਸਟ ਪਾਸ ਕਰ ਦਿੱਤਾ ਤੇ ਮੇਰਾ ਦਾਖਲਾ ਹੋ ਗਿਆ। ਗੱਲਬਾਤ ਦੌਰਾਨ ਮਹਿਕ ਦੱਸਦੇ ਹੋਏ ਕਹਿੰਦੇ ਨੇ, ਹੁਣ ਮੈਂ ਸੋਚਦੀ ਹਾਂ ਕਿ ਮੈਂ ਇੱਕ ਦਿਨ ਦੇਸ਼ ਦੀ ਰਾਸ਼ਟਰਪਤੀ ਬਣਨਾ ਹੈ। ਪਰਮਾਤਮਾ ਦੀ ਕਿਰਪਾ ਹੋਈ ਤਾਂ ਮੇਰਾ ਇਹ ਸੁਪਨਾ ਵੀ ਪੂਰਾ ਹੋਵੇਗਾ। ਕੁੜੀਆਂ ਲਈ ਏਅਰਫੋਰਸ ਦੇ ਜਾਣਾ ਕਿੰਨਾ ਮੁਸ਼ਕਲ ਹੈ? ਮਹਿਕ ਤੇ ਚਰਨ ਦੋਵਾਂ ਦਾ ਕਹਿਣਾ ਕਿ ਕੁੜੀਆਂ ਲਈ ਹੁਣ ਕੋਈ ਵੀ ਖੇਤਰ ਮੁਸ਼ਕਲ ਨਹੀਂ ਹੈ, ਬਸ ਤੁਹਾਡੇ ਵਿੱਚ ਅੱਗੇ ਵਧਣ ਦੀ ਲਗਨ ਹੋਣੀ ਚਾਹੀਦੀ ਹੈ। ਉਹਨਾਂ ਨੂੰ ਕਦੇ ਵੀ ਨਹੀਂ ਲੱਗਿਆ ਇਹ ਕੰਮ ਉਹਨਾਂ ਦਾ ਨਹੀਂ ਬਲਕਿ ਮੁੰਡਿਆਂ ਦਾ ਹੈ। ਉਹ ਕਹਿੰਦੀਆਂ, ਮਾਪਿਆਂ ਨੂੰ ਪਿੰਡ ਵਾਲਿਆਂ ਤੋਂ ਆਪਣੀ ਧੀ ਦੀ ਪ੍ਰਾਪਤੀ ਬਾਰੇ ਪਤਾ ਲੱਗਿਆ। charnpreet Kaur ਦੇ ਮਾਤਾ ਕੁਲਵੰਤ ਕੌਰ ਦੱਸਦੇ ਨੇ, ਮੈਨੂੰ ਮੇਰੇ ਪਿੰਡ ਵਾਲਿਆਂ ਦੇ ਫੋਨ ਆਏ, ਤੁਹਾਡੀ ਬੇਟੀ ਦੀ ਫੋਟੋ ਸੋਸ਼ਲ ਮੀਡੀਆ ਤੇ ਆਈ ਹੈ, ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੈਂ ਕਿਹਾ ਮੈਨੂੰ ਫੋਟੋ ਭੇਜੋ। ਉਹ ਭਾਵੁਕ ਹੋ ਕੇ ਕਹਿੰਦੇ, ਸਾਨੂੰ ਨਹੀਂ ਪਤਾ ਕਿ ਸਾਡੀ ਧੀ ਇੰਨਾ ਮਾਣ ਵਧਾਏਗੀ, ਉਸ ਦੀਆਂ ਫੋਟੋਆਂ ਅਖਬਾਰਾਂ ਦੇ ਵਿੱਚ ਲੱਗਣਗੀਆਂ, ਸੋਸ਼ਲ ਮੀਡੀਆ ਤੇ ਉਸ ਦੀਆਂ ਫੋਟੋਆਂ ਹੋਣਗੀਆਂ। ਮਹਿਕ ਤੇ ਮਧੂਬਾਲਾ ਕਹਿੰਦੇ ਨੇ, ਜਿਸ ਦਿਨ ਐਫਕੈਟ ਦਾ ਨਤੀਜਾ ਆਇਆ ਸਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮਹਿਕ ਨੇ 23ਵਾਂ ਰੈਂਕ ਹਾਸਲ ਕੀਤਾ। ਅਸੀਂ ਵਾਰ-ਵਾਰ ਚੈੱਕ ਕਰ ਰਹੇ ਸੀ ਕਿ ਮਹਿਕ ਦਾ ਹੀ ਨਾਮ ਹੈ ਜਾਂ ਕਿਸੇ ਹੋਰ ਦਾ। ਲਗਾਤਾਰ ਚੈੱਕ ਕਰਨ ਤੋਂ ਬਾਅਦ ਸਾਨੂੰ ਯਕੀਨ ਆਇਆ ਮੇਰੀ ਬੇਟੀ ਨੇ ਆਪਣਾ ਸੁਪਨਾ ਪੂਰਾ ਕਰ ਲਿਆ। ਪੰਜਾਬ ਦੇ ਸਿਆਸਤਦਾਨਾਂ ਨੇ ਵੀ ਇਸ ਨੂੰ ਵਧਾਈ ਦਿੱਤੀ ਹੈ। ਚਰਨਪ੍ਰੀਤ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ, ਅਕਾਲੀ ਆਗੂ ਬਿਕਰਮ ਮਜੀਠੀਆ ਤੇ ਐਮਪੀ ਹਰਸਿਮਰਤ ਬਾਦਲ ਨੇ ਵੀ ਉਹਨਾਂ ਦੇ ਪਰਿਵਾਰਾਂ ਨੂੰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਵਧਾਈਆਂ ਦਿੱਤੀਆਂ। ਚਰਨਪ੍ਰੀਤ ਕੌਰ ਤੇ ਮਹਿਕ ਦਹੀਆ ਅਗਲੇ ਸਾਲ ਜਨਵਰੀ 2025 ਤੋਂ ਏਅਰ ਫੋਰਸ ਅਕੈਡਮੀ ਡੁੰਡੀਗਲ ਤੇ ਤੇਲੰਗਾਨਾ ਵਿਖੇ ਪ੍ਰੀ ਕਮਿਸ਼ਨ ਸਿਖਲਾਈ ਸ਼ੁਰੂ ਕਰਨਗੇ। ਇੱਕ ਸਾਲ ਦੀ ਸਿਖਲਾਈ ਤੋਂ ਬਾਅਦ ਉਹ ਭਾਰਤੀ ਏਅਰ ਫੋਰਸ ਦੇ ਅਕਾਊਂਟ ਵਿਭਾਗ ਦੇ ਵਿੱਚ ਕਮਿਸ਼ਨ ਅਫਸਰ ਦੀਆਂ ਸੇਵਾਵਾਂ ਨਿਭਾਉਣ ਲਈ ਤਿਆਰ ਹੋਣਗੇ। ਕਮਿਸ਼ਨ ਅਫਸਰ ਦੀਆਂ ਸੇਵਾਵਾਂ ਨਿਭਾਉਣ ਲਈ ਤਿਆਰ ਹੋਣਗੇ। ਹੁਣ ਜਾਣਦੇ ਹਾਂ ਕਿਵੇਂ ਮਿਲਦਾ ਹੈ ਦਾਖਲਾ। ਟ੍ਰੇਨਿੰਗ ਲੈ ਰਹੇ ਵਿਦਿਆਰਥੀਆਂ ਨੂੰ ਸਾਲਾਨਾ ਟਿਊਸ਼ਨ ਫੀਸ ਭਰਨੀ ਪੈਂਦੀ ਹੈ, ਪਰ ਬਾਕੀ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਇਸ ਅਦਾਰੇ 'ਚ ਦਾਖਲੇ ਲਈ ਦਾਖਲਾ ਟੈਸਟ ਤੇ ਇੰਟਰਵਿਊ ਪਾਸ ਕਰਨਾ ਲਾਜ਼ਮੀ ਹੈ। ਐਨਡੀਏ ਪ੍ਰੈਪਰੇਟਰੀ ਵਿੰਗ ਵਾਲੇ ਬੱਚਿਆਂ ਦਾ ਟੈਸਟ ਜਨਵਰੀ ਮਹੀਨੇ ਤੇ ਗ੍ਰੈਜੂਏਟ ਐਂਟਰੀ ਵਾਲਿਆਂ ਦਾ ਟੈਸਟ ਮਈ ਮਹੀਨੇ ਦੇ ਵਿੱਚ ਹੁੰਦਾ ਹੈ। ਦਾਖਲਾ ਟੈਸਟ ਪਾਸ ਕਰਨ ਵਾਲੇ ਬੱਚਿਆਂ ਦੀ ਇੰਟਰਵਿਊ, ਮੈਡੀਕਲ ਟੈਸਟ ਤੇ ਫਿਜ਼ੀਕਲ ਟੈਸਟ ਦੇ ਆਧਾਰ ਤੇ ਮੈਰਿਟ ਲਿਸਟ ਤਿਆਰ ਕੀਤੀ ਜਾਂਦੀ ਹੈ। ਟ੍ਰੇਨਿੰਗ ਲੈ ਰਹੇ ਵਿਦਿਆਰਥੀਆਂ ਨੂੰ ਸਾਲਾਨਾ ਟਿਊਸ਼ਨ ਫੀਸ ਭਰਨੀ ਪੈਂਦੀ ਹੈ, ਪਰ ਬਾਕੀ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਅਦਾਰੇ ਦੇ ਡਾਇਰੈਕਟਰ ਜਸਬੀਰ ਸਿੰਘ ਸੰਧੂ ਨੇ ਦੱਸਿਆ ਕਿ ਨੈਸ਼ਨਲ ਡਿਫੈਂਸ ਅਕੈਡਮੀ ਦੇ ਵਿੱਚ ਹਰ ਸਾਲ 370 ਲੜਕਿਆਂ ਦੀ ਚੋਣ ਹੁੰਦੀ ਹੈ, ਜਦੋਂ ਕਿ ਲੜਕੀਆਂ ਦੀ ਗਿਣਤੀ 30 ਦੇ ਕਰੀਬ ਹੀ ਹੁੰਦੀ ਹੈ। ਕੁੜੀਆਂ ਲਈ ਮੌਕੇ ਘੱਟ ਹਨ, ਪਰ ਫਿਰ ਵੀ ਸਾਡੇ ਅਦਾਰੇ ਚੋਂ ਹਰ ਸਾਲ ਕੁੜੀਆਂ ਦੀ ਚੋਣ ਏਅਰ ਫੋਰਸ ਅਕੈਡਮੀ ਦੇ ਵਿੱਚ ਹੁੰਦੀ ਹੈ। ਉਹਨਾਂ ਦੱਸਿਆ ਕਿ ਹੁਣ ਤੱਕ ਮਾਈ ਭਾਗੋ ਇੰਸਟੀਚਿਊਟ ਦੀਆਂ 34 ਲੜਕੀਆਂ ਵੱਖ-ਵੱਖ ਆਰਮਡ ਫੋਰਸ ਅਕੈਡਮੀ ਦੇ ਵਿੱਚ ਜਾ ਚੁੱਕੀਆਂ ਨੇ। ਸੋ ਤੁਸੀਂ ਇਸ ਤੋਂ ਕੀ ਸਿੱਖਿਆ ਲਓਗੇ ਤੇ ਇਸ ਨੂੰ ਕਿਵੇਂ ਅੱਗੇ ਵਧਾਓਗੇ, ਧੀਆਂ ਦੇ ਨਾਲ ਕਿੰਨਾ ਸਾਂਝਾ ਕਰੋਗੇ, ਇਹ ਗੱਲ ਤੁਹਾਡੇ ਤੇ ਡਿਪੈਂਡ ਕਰਦੀ ਹੈ। ਅੱਗੇ ਸ਼ੇਅਰ ਕਰ ਦਿਓ ਤਾਂ ਜੋ ਸੋਸ਼ਲ ਮੀਡੀਆ ਤੇ ਨੱਚਣ ਨਾਲੋਂ ਇੱਥੇ ਆਪਣੇ ਜਿਹੜੇ ਕਿਸਮਤ ਅਜਮਾਉਣ ਬੱਚੇ।